ਉਹੀ ਸਾਰੀਆਂ ਫੌਜਾਂ ਜਿਹੜੀਆਂ ਕਹਿੰਦੀ ਸੀ ਤੁਹਾਡੇ ਗੋਡਿਆਂ 'ਚ ਜਾਨ ਨਹੀਂ, ਹੁਣ ਸਾਲ ਇੱਥੇ ਬੈਠੇ ਰਹਿਣਾ, ਤੁਰੋ ਗਾਹਾਂ, ਭੰਨੋ ਨਾਕੇ, ਮਤਲਬ ਉਹ ਹੁਣ ਆਏ ਨੇ ਤੇ ਉਹ ਆਪ ਐਲਾਨ ਕਰਦੇ ਨੇ ਵੀ ਕਾਮਰੇਡ ਭਜਾਤੇ ਅਸੀਂ, ਤੇ ਹੁਣ ਸਿੰਘ ਸੂਰਮੇ ਆ ਗਏ ਜੀ, ਤੇ ਅੰਦੋਲਨ ਨੂੰ Punjab ਦਾ ਬਣਾ ਕੇ ਬਹਿ ਗਏ। ਚੰਡੀਗੜ੍ਹ 'ਚ ਮੀਟਿੰਗਾਂ ਹੁੰਦੀਆਂ ਨੇ, Punjab ਦੇ ਆਗੂ ਹੁੰਦੇ ਨੇ। ਇੱਕ ਹਿਸਾਬ ਨਾਲ ਜੰਮੂ ਕਸ਼ਮੀਰ ਜਿਵੇਂ ਉਹਨਾਂ ਨੇ ਨਿਖੇੜਿਆ ਸੀ, ਉਹਨਾਂ ਦੇ ਇਰਾਦੇ ਬੜੇ ਮਾੜੇ ਨੇ। ਇਹ ਤਾਂ ਪਹਿਲੀ ਮੀਟਿੰਗ ਤੇ ਦੋ ਘੰਟੇ ਤੇ ਇਸੇ ਚਲਾਤੇ, ਸਾਡੇ ਖਾਤੇ ਬੰਦ ਕਰਤੇ ਜੀ, ਸਾਡੇ ਨੈੱਟ ਬੰਦ ਕਰਤੇ ਜੀ, ਸਾਡਾ ਆਹ ਬੰਦ ਕਰਤਾ ਜੀ। ਹੁਣ ਤੁਸੀਂ ਖਾਤਿਆਂ ਨਾਲ ਅੰਦੋਲਨ ਲੜਿਆ ਜਾਂਦਾ ਹੁੰਦਾ ਕਿਤੇ ਲੀਡਰਾਂ ਦੇ ਖਾਤਿਆਂ ਨਾਲ। ਡੱਲੇਵਾਲ ਸਾਹਿਬ ਨੇ ਅੱਡ ਮੋਰਚਾ ਆਪ ਬਣਾਇਆ ਕਹਿ ਕੇ, ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਕੀ ਹੁੰਦਾ ਜੀ, ਮੈਨੂੰ ਇਹ ਦੱਸੋ। ਲੱਖਾ ਉੱਥੋਂ ਇਕੱਲੇ ਹੀ ਐਲਾਨ ਕਰੀ ਜਾਂਦਾ, ਪੋਕਲੇਨ ਮਸ਼ੀਨਾਂ ਲੈ ਆਓ ਜੀ, ਆਹ ਲੈ ਆਓ ਜੀ। ਮੈਂ ਕਹਿੰਦਾ ਜੇ ਤੁਸੀਂ ਇਹ ਕੁਝ ਕਰਨਾ ਵੀ ਹੋਵੇ, ਐਲਾਨ ਥੋੜ੍ਹਾ ਕਰੀ ਨਹੀਂ ਹੁੰਦੇ। ਉਹੀ ਐਲਾਨ ਆ ਤੁਹਾਡੇ ਉਲਟ ਭੁਗਤਣਗੇ ਵੀ ਆਹ ਆਹ ਦੇਖੋ ਜੀ, ਇਹ ਤਾਂ ਮਿੱਥ ਕੇ ਆਏ ਸੀ ਸਾਰਾ ਕੁਝ ਕਰਨ ਨੂੰ। ਫਿਰ ਉੱਥੇ ਫਾਇਰਿੰਗ ਹੋ ਗਈ, ਫਿਰ ਆ ਗਿਆ ਵੀ ਤਾਂ ਹਥਿਆਰ ਲਈ ਫਿਰਦੇ ਨੇ। ਮਤਲਬ ਕੋਈ ਕੰਟਰੋਲ ਨਹੀਂ ਬਾਈ ਜੀ, ਆਪਾ ਧਾਪੀ ਆ। ਨਵਾਂ ਰਿਵਾਜ ਚੱਲ ਪਿਆ, ਜਵਾਨੀ ਦਾ ਜੋਸ਼ ਜੀ, ਜਵਾਨੀ ਦੇ ਜਜ਼ਬਾਤ ਜੀ। Punjab ਦੀ ਜਵਾਨੀ ਦੀ ਸਿਆਸੀ ਜਥੇਬੰਦੀ ਕਿਹੜੀ ਹੈ ਜੀ? Punjab ਦੀ ਜਵਾਨੀ ਕੋਲੇ ਵਰਤਾਂਤ ਕਿਹੜਾ ਜੀ? ਉਹ ਮਿੱਥੀ ਬੈਠੇ ਨੇ Punjab ਨੂੰ ਕੁੱਟਣ ਲਈ, ਕਿਉਂਕਿ Punjab ਨੇ ਬਾਈ ਹੇਠੀ ਬਹੁਤ ਕੀਤੀ ਸੀ ਉਹਨਾਂ ਦੀ। ਮੋਦੀ ਹੈ ਤਾਂ ਮੁਮਕਿਨ ਉਹ ਤੋੜਤਾ ਸੀ, ਹਿੰਦੂ ਮੁਸਲਮ ਕਾਰਡ ਸੀ ਜਿਹੜਾ ਭੰਨਤਾ ਸੀ। ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ ਲਾਗੂ ਕਰੋ, ਇਹ ਵੀ ਸਾਰੇ ਮੁਲਕ 'ਚ ਇਕਸਾਰ ਨਹੀਂ ਹੋ ਸਕਦਾ, ਕਿਉਂਕਿ Punjab ਦੀ ਲਾਗਤ ਕੀਮਤ ਹੋਰ ਆ, ਅੱਡ ਅੱਡ ਫਸਲਾਂ ਨੇ। ਜਦੋਂ ਤੁਸੀਂ ਇਹ ਕਹਿੰਦੇ ਹੋ ਮੁਲਕ 'ਚ ਇੱਕ ਖੇਤੀ ਕਾਨੂੰਨ ਨਹੀਂ ਬਣ ਸਕਦਾ, ਤੁਹਾਨੂੰ ਖੇਤੀ ਕਾਨੂੰਨ ਬਣਾਉਣ ਦੇ ਕੋਈ ਹੱਕ ਨਹੀਂ, ਇਹ ਰਾਜਾਂ ਦਾ ਵਿਸ਼ਾ, ਤੇ ਫਿਰ ਕੀਮਤ ਇੱਕ ਕਿਵੇਂ ਹੋ ਸਕਦੀ ਹੈ ਸਾਰੀਆਂ ਚੀਜ਼ਾਂ ਦੀ? ਜਿਹੜੀ ਮੈਂ ਪੰਧੇਰ ਸਾਹਿਬ ਦੀ ਸੁਣੀ ਹੈ ਪੀਸੀ ਐਮਰਜੈਂਸੀ ਉਹਨਾਂ ਨੇ ਸੱਦੀ ਆ, ਉਹ ਕਸੂਤੇ ਫਸ ਗਏ ਅਸਲ 'ਚ। ਹੁਣ ਜਿਵੇਂ ਕਹਿੰਦੇ ਹੁੰਦੇ ਪਤਲੀ ਗਲੀ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਆਰਡੀਨੈਂਸ ਨੂੰ ਇਹਨੂੰ ਲਾਗੂ ਕਰਨ ਲਈ ਇੱਕ ਰੂਪ 'ਚ ਤੁਹਾਨੂੰ ਖੇਤੀ ਮਾਡਲ ਬਦਲਣਾ ਪੈਣਾ, ਸਾਰਾ ਖਰੀਦ ਪੈਟਰਨ ਬਦਲਣਾ ਪੈਣਾ। ਜਿਵੇਂ ਫਸ ਗਏ ਨਾ ਕੇਂਦਰ ਸਰਕਾਰ ਦੇ ਜਾਲ 'ਚ, ਦੇਖੋ ਪਿਛਲੇ ਘੋਲ ਨੂੰ ਵੀ ਇਹਨਾਂ ਨੇ ਫਸਾਉਣ ਦਾ ਯਤਨ ਕੀਤਾ ਸੀ। ਨੰਬਰ ਇੱਕ, ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਸਿਰਫ Punjab ਦਾ ਘੋਲ ਆ, Punjab ਚੋਂ ਵੀ ਸਿੱਖਾਂ ਦਾ ਘੋਲ ਆ, ਇਹ ਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਲੀਡਰਸ਼ਿਪ ਸਾਰੀ ਸਮੂਹਕ ਸਿਆਣਪ ਵਾਲੀ ਸੀ, ਉਹਨਾਂ ਨੇ ਉਹਨਾਂ ਦੀ ਇਹ ਚਾਲ ਨਹੀਂ ਚੱਲਣ ਦਿੱਤੀ। ਰਾਜੇਵਾਲ ਸਾਹਿਬ ਉਦੋਂ ਮੁੱਖ ਲੀਡਰ ਸੀ ਨਾ, ਬਾਰ-ਬਾਰ ਕਹਿੰਦੇ ਸੀ ਜਿੱਦੇ ਵੀ ਹਿੰਸਾ ਹੋ ਗਈ ਉਦੋਂ ਹਾਰ ਗਏ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਿਸਾਨ ਜਥੇਬੰਦੀਆਂ ਵੱਲੋਂ shambhu ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨ ਮੋਰਚਾ ਚੱਲ ਰਿਹਾ, ਉਹਨਾਂ ਦੀਆਂ ਕੁਝ ਮੰਗਾਂ ਨੇ ਔਰ ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਉਹ ਸਰਕਾਰ ਨਾਲ ਗੱਲਬਾਤ ਵਿੱਚ ਨੇ।
ਜਦੋਂ ਉਹਨਾਂ ਨੇ Delhi ਚੱਲੋ ਦਾ ਕਾਲ ਦਿੱਤਾ ਸੀਗਾ ਤਾਂ ਤੇਰਾਂ ਫਰਵਰੀ ਨੂੰ ਕਿਸਾਨ ਗਏ ਸੀਗੇ, ਤਾਂ shambhu ਬਾਰਡਰ ਤੇ ਵੀ, ਖਨੌਰੀ ਬਾਰਡਰ ਤੇ ਵੀ ਪੁਲਿਸ ਨਾਲ ਟਕਰਾਅ ਹੋਇਆ ਸੀਗਾ। ਇਹ ਕਸ਼ਮਕਸ਼ ਦੀਆਂ ਜਿਹੜੀਆਂ ਖਬਰਾਂ ਉਹ ਅੱਜ ਤੱਕ ਵੀ ਆ ਰਹੀਆਂ ਨੇ। ਤਾਂ ਚਾਰੇ ਪਾਸਿਓਂ ਸਰਕਾਰ ਦੀ ਨਿਖੇਧੀ ਹੋਈ, ਜਿਸ ਤਰੀਕੇ ਦਾ ਵਤੀਰਾ ਸਰਕਾਰ ਨੇ ਅਪਣਾਇਆ ਕਿਸਾਨਾਂ ਪ੍ਰਤੀ। ਉਸ ਤੋਂ ਬਾਅਦ ਕਿਸਾਨ ਜਿਹੜੇ ਆ ਉਹ ਸੈਂਟਰ ਸਰਕਾਰ ਨਾਲ ਵਾਇਆ Punjab ਸਰਕਾਰ ਉਹ ਡਾਇਲੌਗ ਵਿੱਚ ਵੀ ਨੇ। ਅੱਜ ਵੀ ਕੁਝ ਅਪਡੇਟ ਆਈ ਆ, ਆਪਾਂ ਇਹ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ ਕਿ ਇਸ ਕਿਸਾਨ ਮੋਰਚੇ ਦਾ ਮਕਸਦ ਕੀ ਨਜ਼ਰ ਆ ਰਿਹਾ ਹੈ, ਇਹ ਕਿਸਾਨ ਮੋਰਚਾ ਕਿਹੜੇ ਪਾਸੇ ਨੂੰ ਜਾ ਰਿਹਾ ਹੈ, skm ਦਾ ਇਹਦੇ ਵਿੱਚ ਹੁਣ ਕੀ ਰੋਲ ਹੋਵੇਗਾ ਆਉਣ ਵਾਲੇ ਦਿਨਾਂ ਵਿੱਚ। ਸਾਡੇ ਨਾਲ malvindersinghmali ਜੀ ਨੂੰ ਨਾਲ ਗੱਲਬਾਤ ਕਰਾਂਗੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸ਼ੁਕਰੀਆ ਜੀ, ਸ਼ੁਕਰੀਆ।
ਮਾਲੀ ਸਾਹਿਬ, ਜਿਹੜੀ ਅੱਜ ਦੀ ਪੀਸੀ ਕਰੀ ਆ sarwan singh pandher, jagjeet singh dallewal ਹੋਰਾਂ ਨੇ, ਆਪਾਂ ਉੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ ਆ। ਇਹ ਗੱਲ ਆ ਰਹੀ ਹੈ ਕਿ ਕਿਸਾਨ ਜਥੇਬੰਦੀਆਂ ਹੁਣ ਸੈਂਟਰ ਸਰਕਾਰ ਨਾਲ ਗੱਲਬਾਤ 'ਚ ਨੇ ਔਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ, sarwan singh pandher ਕਹਿ ਰਹੇ ਨੇ ਕਿ ਜੇਕਰ ਆਰਡੀਨੈਂਸ ਆ ਜਾਂਦਾ ਤਾਂ ਇਸ ਮੋਰਚੇ ਦਾ ਇੱਕ ਸੁਖਦ ਅੰਤ ਹੋ ਸਕਦਾ ਹੈ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਹੈ?
ਦੇਖੋ ਜੀ, ਪਹਿਲੀ ਗੱਲ ਤੇ ਹੈ ਜਿਹੜੀ ਮੈਂ ਪੰਧੇਰ ਸਾਹਿਬ ਦੀ ਸੁਣੀ ਹੈ ਪੀਸੀ ਐਮਰਜੈਂਸੀ ਉਹਨਾਂ ਨੇ ਸੱਦੀ ਆ, ਉਹ ਕਸੂਤੇ ਫਸ ਗਏ ਅਸਲ 'ਚ। ਹੁਣ ਜਿਵੇਂ ਕਹਿੰਦੇ ਹੁੰਦੇ ਪਤਲੀ ਗਲੀ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਆਰਡੀਨੈਂਸ ਅਸਲ 'ਚ ਕਾਨੂੰਨ ਦੇ ਖਰੜਾ ਹੁੰਦਾ। ਉਹ ਕਹਿ ਰਹੇ ਨੇ ਉਹ ਆਰਡੀਨੈਂਸ ਪਾਸ ਕਰ ਦੇਣ ਕਿ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਵਾਂਗੇ। ਇਹਦੇ ਲਈ ਆਰਡੀਨੈਂਸ ਦੀ ਲੋੜ ਨਹੀਂ ਹੁੰਦੀ, ਇਹਦੇ ਲਈ ਤਾਂ ਵਾਅਦਾ ਹੀ ਕਰਨਾ ਹੁੰਦਾ ਵੀ ਅਸੀਂ ਲਿਆਵਾਂਗੇ। ਜਿਹਦਾ ਮਤਲਬ ਇਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਵੇਂ ਬਣੂ, ਕਿਵੇਂ ਲਾਗੂ ਹੋ, ਇਹਦੀਆਂ ਕੀ ਮੱਦਾਂ ਹੋਣਗੀਆਂ, ਇਹ ਬਹੁਤ ਵੱਡਾ ਮਸਲਾ, ਬਹੁਤ ਗੰਭੀਰ ਮਸਲਾ। ਕਿਸਾਨ ਆਗੂਆਂ ਕੋਲੇ ਵੀ ਹਾਲੇ ਮੇਰੇ ਹਿਸਾਬ ਨਾਲ ਜਿੰਨੀ ਮੈਨੂੰ ਜਾਣਕਾਰੀ ਹੈ, ਵੈਸੇ ਇੱਕ ਸੀਨੀਅਰ ਪੱਤਰਕਾਰ ਨੇ ਉਹ ਇੱਕ ਵਾਰ ਇੰਟਰਵਿਊ 'ਚ ਕਹਿੰਦੇ ਹੁੰਦੇ ਨੇ ਵੀ ਇਹ ਖਰੜਾ ਪੇਸ਼ ਕੀਤਾ ਹੋਇਆ ਪਾਰਲੀਮੈਂਟ 'ਚ ਕਿਸੇ ਮੌਕੇ ਕੀਤਾ ਹੋਇਆ ਉਹ ਹੈ, ਪਰ ਕੀ ਕਿਸੇ ਨੂੰ ਨਹੀਂ ਪਤਾ। ਸੋ ਇਸ ਗੱਲ ਦੇ ਵਿੱਚ ਮੈਨੂੰ ਤਾਂ ਕੋਈ ਤੰਤ ਨਹੀਂ ਲੱਗਦਾ। ਦੂਜੀ ਗੱਲ ਮੈਨੂੰ ਇਹ ਲੱਗਦਾ, ਆਰਡੀਨੈਂਸ ਦੀ ਮਿਆਦ ਹੁੰਦੀ ਹੈ ਛੇ ਮਹੀਨੇ।
ਜੀ।
ਕੋਈ ਵੀ ਸਰਕਾਰ ਉਹੀ ਆਰਡੀਨੈਂਸ ਜਾਰੀ ਕਰਦੀ ਹੈ ਜਿਹਦੀ ਮਿਆਦ ਛੇ ਮਹੀਨੇ ਰਹਿੰਦੀ ਹੋਵੇ, ਕਿਉਂਕਿ ਆਰਡੀਨੈਂਸ ਨੂੰ ਇਹਨੂੰ ਲਾਗੂ ਕਰਨ ਲਈ ਇੱਕ ਰੂਪ 'ਚ ਤੁਹਾਨੂੰ ਖੇਤੀ ਮਾਡਲ ਬਦਲਣਾ ਪੈਣਾ, ਸਾਰਾ ਖਰੀਦ ਪੈਟਰਨ ਬਦਲਣਾ ਪੈਣਾ, ਖੇਤੀ ਮਾਡਲ ਬਦਲਣਾ ਪੈਣਾ। ਐਂ ਤਾਂ ਹੈ ਨਹੀਂ ਇਹ। ਮੈਂ ਤਾਂ ਇਹ ਕਹਿਣਾ ਹੁੰਦਾ, ਜਿਹੜਾ ਆਪਣੇ Punjab ਦੇ ਕਿਸਾਨ ਕਹਿੰਦੇ ਨੇ ਸਵਾਮੀਨਾਥਨ ਵਾਲਾ ਸੀ ਟੂ ਫਾਰਮੂਲਾ ਲਾਗੂ ਕਰੋ,
ਹੂੰ ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ।
ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ ਲਾਗੂ ਕਰੋ, ਇਹ ਵੀ ਸਾਰੇ ਮੁਲਕ 'ਚ ਇਕਸਾਰ ਨਹੀਂ ਹੋ ਸਕਦਾ, ਕਿਉਂਕਿ Punjab ਦੀ ਲਾਗਤ ਕੀਮਤ ਹੋਰ ਆ, ਅੱਡ ਅੱਡ ਫਸਲਾਂ ਨੇ। ਜਦੋਂ ਤੁਸੀਂ ਇਹ ਕਹਿੰਦੇ ਹੋ ਮੁਲਕ 'ਚ ਇੱਕ ਖੇਤੀ ਕਾਨੂੰਨ ਨਹੀਂ ਬਣ ਸਕਦਾ, ਤੁਹਾਨੂੰ ਖੇਤੀ ਕਾਨੂੰਨ ਬਣਾਉਣ ਦੇ ਕੋਈ ਹੱਕ ਨਹੀਂ, ਇਹ ਰਾਜਾਂ ਦਾ ਵਿਸ਼ਾ। ਤੇ ਫਿਰ ਕੀਮਤ ਇੱਕ ਕਿਵੇਂ ਹੋ ਸਕਦੀ ਹੈ ਸਾਰੀਆਂ ਚੀਜ਼ਾਂ ਦੀ? ਝੋਨੇ ਦੀ, ਕਣਕ ਦੀ, ਅੱਡ ਅੱਡ ਫਸਲਾਂ ਦੀ ਲਾਗਤ ਕੀਮਤ ਸਾਰੇ ਥਾਂ ਤੇ ਅੱਡ ਅੱਡ ਆ। ਇਸ ਕਰਕੇ ਇਹਨੂੰ ਫੈਡਰਲ ਪਹੁੰਚ ਅਪਣਾਏ ਬਿਨਾਂ, ਖਿੱਤੇ ਵਾਈਜ਼ ਕੀਤੇ ਬਿਨਾਂ ਇਹਦਾ ਕੋਈ ਸਾਰਥਕ ਹੱਲ ਨਹੀਂ ਲੱਭਣਾ।
ਹੁਣ ਇਹ ਨਿਕਲਣ ਖਾਤਰ ਤੇ ਕਰ ਦੂ ਸਰਕਾਰ, ਕਿਉਂਕਿ ਇਹਦਾ ਅਮਲੀ ਤੌਰ ਤੇ ਕੋਈ ਮੀਨਿੰਗ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ, ਜਿੰਨੀ ਕੁ ਮੈਨੂੰ ਸਮਝ ਆ।
ਜੇ ਜੇਕਰ ਆਪਾਂ ਐਮ ਐਸ ਪੀ ਦੀ ਗੱਲ ਕਰ ਲਈਏ ਜੀ, ਇੱਕ ਗੱਲ ਇਹ ਵੀ ਇੱਕ ਸਰੋਤ ਰਾਹੀਂ ਅੱਗੇ ਆ ਰਹੀ ਹੈ ਕਿ ਸੈਂਟਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਸਾਰੇ ਦੇਸ਼ ਦੇ ਵਿੱਚ ਐਮ ਐਸ ਪੀ ਲਾਗੂ ਕਰ ਦਿੰਦੇ ਹਾਂ ਤੇਈ ਫਸਲਾਂ ਤੇ, ਔਰ ਉਹਦੇ ਵਿੱਚੋਂ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਜਿਹੜਾ ਫਿਰ Punjab ਦਾ ਜਿਹੜਾ ਸ਼ੇਅਰ ਆ ਉਹ ਘੱਟ ਜੂਗਾ। ਇੱਦਾਂ ਦੀ ਕੋਈ ਗੱਲ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ, ਕਿਉਂਕਿ ਜੇ ਕੇਂਦਰ ਸਰਕਾਰ ਇਹ ਹੁਣ ਤਾਂ ਸਿਰਫ ਪਹਿਲਾਂ ਛੇ ਪਰਸੈਂਟ, ਫਿਰ ਅੱਠ ਪਰਸੈਂਟ, ਫਿਰ ਬਾਰਾਂ, ਹੁਣ ਤਾਂ ਅਠਾਰਾਂ ਪਰਸੈਂਟ ਆ ਜਿਹੜੀ ਐਮਐਸਪੀ ਤੇ ਖਰੀਦ ਹੁੰਦੀ ਹੈ। ਇਸੇ ਕਰਕੇ ਜਦੋਂ ਅੰਦੋਲਨ ਚੱਲਿਆ, ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਲੱਗਿਆ ਵੀ ਯਾਰ ਕਿਸਾਨ ਨੇ ਕਾਰਾਂ, ਟਰੈਕਟਰ, ਫਲਾਨਾ, ਇਮਕਾ ਧਿਮਕਾ, ਉਹ ਕਹਿੰਦੇ ਉੱਥੇ ਐਮਐਸਪੀ ਲਾਗੂ ਹੁੰਦੀ ਹੈ। ਕਿਹੜੀ ਐਮਐਸਪੀ, ਅਸੀਂ ਤੈਨੂੰ ਜਾਣਦੇ ਨਹੀਂ। ਜੇ ਤੁਸੀਂ ਇਹ ਤਾਂ ਹੈ ਨਹੀਂ ਵੀ ਅਸੀਂ ਜਿੱਥੇ ਜਿੰਨੀ ਫਸਲ ਹੋ ਜੂ ਖਰੀਦਾਂਗੇ, ਤੁਹਾਨੂੰ ਉਹਦੀ ਵਿਉਂਤਬੰਦੀ ਕਰਨੀ ਪਊ ਵੀ ਇੱਥੋਂ ਕਣਕ ਇੰਨੀ ਖਰੀਦਾਂਗੇ, ਇੱਥੋਂ। ਪਹਿਲਾਂ ਤਾਂ ਤੁਹਾਨੂੰ ਇਹ ਦੇਖਣਾ ਪਊ ਕਿਹੜੇ ਖਿੱਤੇ ਦੀ ਕਿਹੜੀ ਫਸਲ ਆ, ਉਹ ਉੱਥੇ ਦੀ ਭੂਮੀ ਆ ਜਿਹੜੀ ਜਾਂ ਵਾਤਾਵਰਨ ਆ ਜਿਹੜਾ, ਉਹਦੇ ਲਈ ਕਿਹੜੀ ਫਿੱਟ ਆ। ਫਿਰ ਉੱਥੋਂ ਤੁਸੀਂ ਕਿਹੜੀਆਂ ਕਿਹੜੀਆਂ ਫਸਲਾਂ ਕਿੰਨੀਆਂ ਖਰੀਦੋਗੇ। ਫਿਰ ਇਹ ਤਾਂ ਹੈ ਨਹੀਂ ਵੀ Punjab ਚੋਂ ਕਣਕ ਝੋਨਾ ਪੂਰਾ ਖਰੀਦਿਆ ਜਾਊ ਤੇ ਫਿਰ ਬਾਕੀ ਮੁਲਕ ਦਾ ਕੀ ਬਣੂ। ਬਿਹਾਰ ਵਾਲੇ ਟਰੱਕ ਇੱਥੇ ਆ ਕੇ ਐਵੇਂ ਥੋੜ੍ਹਾ ਵਿਕਦੇ ਆ ਝੋਨੇ ਦੇ ਜਿਹੜੇ ਆਪਾਂ ਦੇਖੋ ਕਿੱਡੀ ਵੱਡੀ ਸਮੱਸਿਆ ਇਹ ਹੈਗੀ ਆ ਸਾਰੇ ਕਾਸੇ ਦੀ। ਸੋ ਇੰਨਾ ਸਿੱਧਾ ਮਸਲਾ ਨਹੀਂ, ਇਹ ਬੜੀ ਟੇਢੀ ਖੀਰ ਆ, ਇਹ ਤੇ ਬਹੁਤ ਵੱਡੀ ਬਹਿਸ ਹੋਣੀ ਚਾਹੀਦੀ ਆ, ਡਿਸਕਸ਼ਨ ਹੋਣੀ ਚਾਹੀਦੀ ਆ। ਇਹ ਗੱਲ ਇਹ ਤੇ ਇੰਨੇ ਪੈਸੇ ਲੱਗਣਗੇ, ਇੰਨੇ ਘੱਟ ਲੱਗਣਗੇ, ਸਰਕਾਰ ਮੁੜ ਕੇ ਵੇਚੂਗੀ ਵੀ, ਆਹ ਵੀ ਹੋਊਗੀ, ਹੁਣ ਦਾਲਾਂ ਬਾਹਰੋਂ ਮੰਗਾਉਂਦੇ ਹੋ ਹੁਣ, ਕਿਉਂਕਿ ਅਨਪਲਾਨਡ ਆ ਸਾਰਾ ਕੰਮ। ਮਤਲਬ ਹੁਣ ਖੇਤੀ ਆ ਜਿਹੜੀ ਖੇਤੀ, ਉਹਨਾਂ ਨੇ, ਮੈਂ ਭੁਪਿੰਦਰ ਸਿੰਘ ਮਾਨ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਖੇਤੀ ਨੂੰ ਘੇਰਿਆ ਹੋਇਆ ਸਰਕਾਰ ਨੇ, ਘੇਰਾਬੰਦੀ ਕੀਤੀ ਹੋਈ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਖੇਤੀ ਆਧਾਰਿਤ ਸਨਅਤ ਲਾਓ, ਇਹ ਤਾਂ ਪਿੱਛੇ ਜੇ ਤਾਂ ਇਹ ਵੀ ਆ ਰਿਹਾ ਸੀ ਵੀ ਜਿਹੜਾ ਕੋਹਲੂਆਂ ਰਾਹੀਂ ਸਰੋਂ ਦਾ ਤੇਲ ਪੀੜ ਕੇ ਵੇਚਿਆ ਜਾ ਰਿਹਾ, ਇਹ ਤੇ ਵੀ ਰੋਕ ਲੱਗੀ ਹੋਈ ਆ। ਕਿਸਾਨ ਆਪਣੀ ਉਪਜ ਦਾ ਅੱਗੇ ਉਹਨੂੰ ਰੀਪਰੋਡਕਸ਼ਨ ਕਰਕੇ ਉਹਨੂੰ ਵੇਚਣ ਲਈ ਤੁਹਾਨੂੰ ਲਾਇਸੈਂਸ ਲੈਣਾ ਪੈਂਦਾ, ਲਾਇਸੈਂਸ ਦੇ ਵਿੱਚ ਫਿਰ ਗਾਹਾਂ ਬਹੁਤ ਪੰਗੇ ਨੇ। ਜਾਣੀ ਜੇ ਤੁਸੀਂ ਇਸ ਮੁਲਕ ਨੂੰ ਇੱਕ ਫੈਡਰਲ ਮੁਲਕ ਵਜੋਂ ਦੇਖੋਗੇ, ਫੁੱਲਾਂ ਦੇ ਗੁਲਦਸਤੇ ਵਜੋਂ ਦੇਖੋਗੇ, ਫਿਰ ਤੁਸੀਂ ਸਮੱਸਿਆਵਾਂ ਦਾ ਹੱਲ ਉਸ ਤਰ੍ਹਾਂ ਕੱਢੋਗੇ। ਇੱਕ ਮੁਲਕ 'ਚ ਇੱਕ ਤਰ੍ਹਾਂ ਦਾ ਹੱਲ ਆ ਜਿਹੜਾ, ਉਹ ਤਾਂ ਤਾਕਤਾਂ ਦਾ ਕੇਂਦਰੀਕਰਨ ਆ ਫਿਰ। ਸੋ ਇਹ ਇਸ ਕਰਕੇ ਠੀਕ ਹੈ, ਰਾਹ ਤਾਂ ਹੋ ਸਕਦਾ, ਉਹ ਜਿਵੇਂ ਕਹਿੰਦੇ ਹੁੰਦੇ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ, ਹੁਣ ਇਹ ਰਾਹ ਸੁਜੈਸਟ ਕਰ ਰਹੇ ਨੇ ਇੱਕ, ਪਰ ਮੈਨੂੰ ਲੱਗਦਾ ਨਹੀਂ ਵੀ ਅਮਲੀ ਤੌਰ ਤੇ, ਕਿਉਂਕਿ ਜਿੰਨੀ ਡਿਸਕਸ਼ਨ ਹੋਈ ਆ ਹੁਣ ਆਲੇ ਦੁਆਲੇ ਦੀ ਸਾਰਿਆਂ ਦੀ, ਉਹਦੇ ਵਿੱਚ ਇਹ ਆ ਰਿਹਾ ਵੀ ਜਿਹੜੀਆਂ ਵੱਡੀਆਂ ਤੇ ਬੁਨਿਆਦੀ ਮੰਗਾਂ ਨੇ ਉਹ ਤਾਂ ਲਾਗੂ ਨਹੀਂ ਹੋ ਸਕਦੀਆਂ। ਭਾਰਤ ਨੂੰ ਡਬਲਯੂ ਟੀ ਤੋਂ ਬਾਹਰ ਕੱਢਣਾ ਕੋਈ ਖਾਲਾ ਜੀ ਦਾ ਵਾੜਾ, ਇੱਕ ਸੰਸਾਰ ਅਰਥਚਾਰਾ ਸਿਸਟਮ ਆ, ਉਹਦੇ ਨਾਲ ਕਿੰਨਾ ਕੁਝ ਜੁੜਿਆ ਹੋਇਆ। ਫਿਰ ਇਹ ਖੇਤੀ ਦੀ ਗਰੰਟੀ ਦਾ ਕਾਨੂੰਨ ਵੀ ਆ, ਫਿਰ ਕਰਜ਼ਾ ਮਾਫ ਕਰਨ ਦੀ ਗੱਲ ਵੀ ਆ। ਕਰਜ਼ਾ ਮਾਫ ਹੋ ਸਕਦਾ, ਹੁਣ ਇਹ ਕਹਿਣਗੇ ਅੰਤਰਮ ਬਜਟ ਪੇਸ਼ ਕਰਤਾ ਜੀ, ਸਾਡੇ ਕੋਲ ਤਾਂ ਜਦੋਂ ਬਜਟ ਦੀ ਐਲੋਕੇਸ਼ਨ ਹੀ ਨਹੀਂ, ਕਹਿਣ ਨੂੰ ਕਹਿ ਸਕਦੇ ਹਾਂ ਜੀ ਅਸੀਂ ਮਾਫ ਕਰਤਾ, ਅਮਲੀ ਤੌਰ ਤੇ ਕੋਈ ਕਦਮ ਨਾ ਲਓ।
ਜਦੋਂ ਤੱਕ ਤੁਸੀਂ ਉਹਨੂੰ ਅਮਲੀ ਤੌਰ ਤੇ ਲਾਗੂ ਕਰਨ ਦੀ ਕਾਰਜਵਿਧੀ ਨਹੀਂ ਸਾਹਮਣੇ ਲੈ ਕੇ ਆਉਂਦੇ, ਉਦੋਂ ਤੱਕ ਉਹ ਫੋਕਾ ਬਿਆਨ ਰਹਿ ਜਾਂਦਾ। ਸੀਏ ਸੀਏ ਕਿੰਨਾ ਚਿਰ ਦਾ ਪਾਸ ਹੋਇਆ ਹੋਇਆ, ਕਿੱਥੇ ਆ ਉਹਦਾ ਨੋਟੀਫਿਕੇਸ਼ਨ, ਲਾਗੂ ਕਿਉਂ ਨਹੀਂ ਹੋ ਰਿਹਾ? ਖੇਤੀ ਕਾਨੂੰਨ ਵਾਪਸ ਲੈ ਲਏ ਪਾਰਲੀਮੈਂਟ ਨੇ, ਪਰ ਨੋਟੀਫਿਕੇਸ਼ਨ ਨਹੀਂ ਹਾਲੇ ਇਹਨਾਂ ਦਾ ਵੀ ਹੋਇਆ। ਮੈਂ ਕੱਲ ਇੱਕ ਸੀਨੀਅਰ ਪੱਤਰਕਾਰ ਦੀ ਸੁਣ ਰਿਹਾ ਸੀ, ਮੈਨੂੰ ਨਹੀਂ ਪਤਾ ਸੀ, ਉਹ ਕਹਿੰਦਾ ਵੀ ਨੋਟੀਫਿਕੇਸ਼ਨ ਨਹੀਂ ਹੋਇਆ। ਕਿਹੜਾ ਪਾਸ ਕਰਤੇ ਫਿਰ ਰੱਦ ਕਰਤੇ, ਉੱਥੇ ਹੀ ਖੜੇ ਨੇ ਇਹ। ਪਾਸ ਕਰਨ ਤੋਂ ਬਾਅਦ ਲਾਗੂ ਕਰਨ ਦਾ ਵੀ ਨੋਟੀਫਿਕੇਸ਼ਨ ਹੁੰਦਾ, ਜਦੋਂ ਤੁਸੀਂ ਰੱਦ ਕਰਦੇ ਹੋ ਉਹਦਾ ਵੀ ਬਜਟ ਦੀ ਨੋਟੀਫਿਕੇਸ਼ਨ ਹੁੰਦਾ। ਪਰ ਮੈਨੂੰ ਇਹ ਲੱਗਦਾ ਜਿਵੇਂ ਫਸ ਗਏ ਨਾ ਕੇਂਦਰ ਸਰਕਾਰ ਦੇ ਜਾਲ 'ਚ, ਦੇਖੋ ਪਿਛਲਾ ਘੋਲ ਨੂੰ ਵੀ ਇਹਨਾਂ ਨੇ ਫਸਾਉਣ ਦਾ ਯਤਨ ਕੀਤਾ ਸੀ। ਨੰਬਰ ਇੱਕ, ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਸਿਰਫ Punjab ਦਾ ਘੋਲ ਆ, Punjab ਚੋਂ ਵੀ ਸਿੱਖਾਂ ਦਾ ਘੋਲ ਆ, ਇਹ ਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਲੀਡਰਸ਼ਿਪ ਸਾਰੀ ਸਮੂਹਕ ਸਿਆਣਪ ਵਾਲੀ ਸੀ, ਉਹਨਾਂ ਨੇ ਉਹਨਾਂ ਦੀ ਇਹ ਚਾਲ ਨਹੀਂ ਚੱਲਣ ਦਿੱਤੀ। ਰਾਜਸਥਾਨ ਵਾਲੀ ਕਹਿਣ ਲੱਗੇ ਜੇ ਇਹ ਖਾਲਿਸਤਾਨੀ ਨੇ ਤਾਂ ਅਸੀਂ ਖਾਲਿਸਤਾਨੀ ਹਾਂ। ਸਿੱਖਾਂ ਦੀ ਸ਼ਾਨ ਤੁਸੀਂ ਕਹਿ ਲਓ, ਪੰਜਾਬੀਆਂ ਦੀ ਸ਼ਾਨ ਕਹਿ ਲਓ, ਪੱਗ ਦੀ ਸ਼ਾਨ ਕਹਿ ਲਓ, ਕਿਉਂਕਿ ਰਹਿਤ ਤਾਂ ਪਹਿਰਾਵੇ ਦੀ ਇੱਕ ਗੱਲ ਹੁੰਦੀ ਹੁੰਦੀ ਹੈ ਨਾ ਜੀ। ਕਿਸੇ ਮੌਕੇ ਬਹੁਤ ਬੁਰੀ ਤਰ੍ਹਾਂ ਪੇਂਟ ਕੀਤਾ ਗਿਆ ਸੀ, ਪੱਗ ਵਾਲੇ ਇਹੋ ਜਿਹੇ ਹੁੰਦੇ ਨੇ, ਕਿਸੇ ਮੌਕੇ ਇਸ ਤਰ੍ਹਾਂ ਦੀ ਗੱਲ ਹੋਈ ਸੀ। ਦੂਜੀ ਗੱਲ, ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼। ਰਾਜੇਵਾਲ ਸਾਹਿਬ ਉਦੋਂ ਮੁੱਖ ਲੀਡਰ ਸੀ ਨਾ, ਬਾਰ-ਬਾਰ ਕਹਿੰਦੇ ਸੀ ਜਿੱਦੇ ਵੀ ਹਿੰਸਾ ਹੋ ਗਈ ਉਦੋਂ ਹਾਰ ਗਏ। ਕੋਸ਼ਿਸ਼ ਕੀਤੀ ਨਾ ਹਿੰਸਾ ਕਰਨ ਦੀ, ਕੀਤੀ ਕਿ ਇਹਨਾਂ ਨੇ? ਇਹੀ ਪੰਨੂ ਪੰਧੇਰ ਸੀ ਨਾ, ਇਹਨਾਂ ਨੇ ਸੱਦਾ ਦਿੱਤਾ। ਲੱਖੇ deep sidhu ਹੋਰਾਂ ਨੇ ਆ ਆਪਣੇ ਅਜੇਪਾਲ ਬਰਾੜ ਹੋਰੀ ਜੀ, ਫਲਾਨੇ ਜੀ, ਇਹਨਾਂ ਨੇ ਕਬਜ਼ਾ ਕਰਕੇ ਸਟੇਜ ਤੇ ਇਹੀ ਐਲਾਨ ਕੀਤਾ ਸੀ ਵੀ ਉਹਨਾਂ ਦੇ ਰੂਟ ਤੇ ਜਾਵਾਂਗੇ। ਜਿਹੜਾ ਸਾਂਝਾ ਰੂਟ ਇਹਨਾਂ ਨੇ ਤੈਅ ਕੀਤਾ ਸੀ ਉਹਨੂੰ ਰੱਦ ਕੀਤਾ ਸੀ। ਚਲੋ ਜਾਣ ਦੀ ਵੀ ਗੱਲ ਆ, ਕਈ ਵਾਰ ਕਹਿੰਦੇ ਨੇ ਉੱਥੇ ਹੋਰ ਪਾਸਿਓਂ ਵੀ ਲੋਕ ਆ ਗਏ ਸੀ, ਪਰ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਸੀ, ਕੇਸਰੀ ਨਿਸ਼ਾਨ ਝੁਲਾਇਆ ਸੀ ਲਾਲ ਕਿਲੇ ਤੇ, ਪੰਗਾ ਤਾਂ ਉੱਥੋਂ ਪੈਂਦਾ ਨਾ ਵੱਡਾ। ਜੇ ਮਤਲਬ ਗੇੜਾ ਕੱਢ ਕੇ ਆ ਜਾਂਦੇ, ਜਿਵੇਂ ਸਾਰੇ ਆ ਜਾਂਦੇ, ਉਹਨੇ ਫਿਰ ਦੇਖ ਲਓ ਕੇਰਾਂ ਕਿਸਾਨ ਅੰਦੋਲਨ ਦੇ ਪੈਰ ਉਖੇੜਤੇ ਸੀ। ਇਸੇ ਤਰ੍ਹਾਂ ਉਹਨਾਂ ਨੇ ਫੈਡਰਲਿਜ਼ਮ ਦਾ ਸਵਾਲ ਸਾਹਮਣੇ ਲਿਆਂਦਾ, ਰਾਜਾਂ ਦੇ ਅਧਿਕਾਰਾਂ ਤੇ ਤੁਸੀਂ ਇਹ ਕਾਨੂੰਨ ਨਹੀਂ ਬਣਾ ਸਕਦੇ।
ਮੱਲੀ ਸਾਹਿਬ,
ਜਦੋਂ ਸਰਕਾਰ ਅੜ ਗਈ, ਮੈਂ ਮਾੜਾ ਜਿਹਾ ਇੱਕ ਮਿੰਟ, ਸਰਕਾਰ ਨੇ ਗੱਲਬਾਤ ਬੰਦ ਕਰਤੀ ਵੀ ਕਰ ਲਓ ਕੀ ਕਰਦੇ ਹੋ, ਫਿਰ ਲਿਆਂਦਾ ਵੋਟ ਦੀ ਚੋਟ।
ਜੀ ਜੀ
ਫਿਰ ਉਹਨਾਂ ਨੇ ਦੇਖਿਆ ਜੇ ਵੋਟ ਦੀ ਚੋਟ ਵਾਲਾ ਮਾਮਲਾ ਅੱਗੇ ਵਧ ਗਿਆ ਕਿਸਾਨਾਂ ਦਾ, ਇਹਦਾ ਸਿਆਸੀ ਤੌਰ ਤੇ ਵੱਡਾ ਨੁਕਸਾਨ ਹੋਊ। ਇਸ ਕਰਕੇ ਫਿਰ ਇੱਕ ਤਰਫਾ ਉਹਨਾਂ ਨੇ ਵਾਪਸ ਲੈਣ ਦਾ ਐਲਾਨ ਕੀਤਾ। ਬਾਕੀ ਚਲੋ ਜੋ ਲਿਖਤੀ ਗੱਲਾਂ ਕੀਤੀਆਂ ਸੀ ਉਹ ਕੀਤੀਆਂ। ਇਹ ਉਸ ਸਾਰਾ ਜਿਹੜਾ ਵਰਤਾਂਤ ਕਿਸਾਨ ਅੰਦੋਲਨ ਨੇ ਭੰਨਿਆ ਸੀ, ਇਹ ਉਹਦੇ ਵਿੱਚ ਫਸ ਗਿਆ, ਕਿਉਂਕਿ ਉਹੀ ਸਾਰੀਆਂ ਫੌਜਾਂ ਜਿਹੜੀਆਂ ਕਹਿੰਦੀ ਸੀ ਤੁਹਾਡੇ ਗੋਡਿਆਂ 'ਚ ਜਾਨ ਨਹੀਂ, ਹੁਣ ਸਾਲ ਇੱਥੇ ਬੈਠੇ ਰਹਿਣਾ, ਤੁਰੋ ਗਾਹਾਂ, ਭੰਨੋ ਨਾਕੇ, ਮਤਲਬ ਉਹ ਹੁਣ ਆਏ ਨੇ ਤੇ ਉਹ ਆਪ ਐਲਾਨ ਕਰਦੇ ਨੇ ਵੀ ਕਾਮਰੇਡ ਭਜਾਤੇ ਅਸੀਂ, ਤੇ ਹੁਣ ਸਿੰਘ ਸੂਰਮੇ ਆ ਗਏ ਜੀ ਇੱਥੇ।
ਤੇ ਹੁਣ ਅਸੀਂ ਦੇਖਾਂਗੇ, ਸ਼ਹੀਦੀਆਂ ਪਾਵਾਂਗੇ। ਸੋ ਇਸ ਕਰਕੇ ਉਹ ਵਰਤਾਂਤ ਉਹਦੇ ਵਿੱਚ ਫਸ ਗਏ ਤੇ ਅੰਦੋਲਨ ਨੂੰ Punjab ਦਾ ਬਣਾ ਕੇ ਬਹਿ ਗਏ। ਚੰਡੀਗੜ੍ਹ 'ਚ ਮੀਟਿੰਗਾਂ ਹੁੰਦੀਆਂ ਨੇ, Punjab ਦੇ ਆਗੂ ਹੁੰਦੇ ਨੇ। ਇੱਕ ਹਿਸਾਬ ਨਾਲ ਜੰਮੂ ਕਸ਼ਮੀਰ ਜਿਵੇਂ ਉਹਨਾਂ ਨੇ ਨਿਖੇੜਿਆ ਸੀ, ਉਹਨਾਂ ਦੇ ਇਰਾਦੇ ਬੜੇ ਮਾੜੇ ਨੇ ਜੀ। ਜੋ ਮੈਂ ਅਸੈਸ ਕਰਦਾ, ਮੈਂ ਤਾਂ ਕਹਿੰਦਾ ਸੁੱਖ ਸਾਂਦ ਰਹੇ, ਗੱਲਬਾਤ ਰਹੀ, ਨਿਬੜ ਜੇ, ਚੱਲ ਜਿਵੇਂ ਮਰਜ਼ੀ ਨਿਬੜਦੀ ਆ, ਜਾਂ ਟਕਰਾਅ ਨਾ ਪੈਦਾ ਹੋਵੇ। ਪਰ ਉਹ ਮਿੱਥੀ ਬੈਠੇ ਨੇ Punjab ਨੂੰ ਕੁੱਟਣ ਲਈ, ਕਿਉਂਕਿ Punjab ਨੇ ਬਈ ਹੇਠੀ ਬਹੁਤ ਕੀਤੀ ਸੀ ਉਹਨਾਂ ਦੀ। ਮੋਦੀ ਹੈ ਤਾਂ ਮੁਮਕਿਨ, ਉਹ ਤੋੜਤਾ ਸੀ, ਹਿੰਦੂ ਮੁਸਲਮ ਕਾਰਡ ਸੀ ਜਿਹੜਾ ਭੰਨਤਾ ਸੀ। ਇਸ ਕਰਕੇ ਹੁਣ ਉਹ Punjab ਨੂੰ ਟਾਰਗੇਟ ਕਰ ਰਹੇ ਨੇ, ਆਈਸੋਲੇਟ ਉਹਨਾਂ ਨੇ ਕਰ ਲਿਆ। ਸਾਰਾ ਪ੍ਰਚਾਰ ਦੇਖੋ, ਇਸ਼ਤਿਹਾਰ ਦੇਖੋ, ਸਭ ਤੋਂ ਵੱਧ ਪੈਸੇ Punjab ਨੂੰ ਜਾ ਰਹੇ ਨੇ, ਸਭ ਤੋਂ ਵੱਧ ਆਮਦਨ ਇਹਨਾਂ ਦੀ ਆ, ਸਭ ਤੋਂ ਵੱਧ ਇਹਨਾਂ ਦੇ ਕੰਮ ਕੀਤੇ ਨੇ। ਸੋ ਇਹ ਵਰਤਾਂਤ ਜਿਹੜਾ ਉਹ ਮੋਰਚੇ ਦਾ ਸੀ। ਦੂਜਾ, ਇਹਨਾਂ ਦੀ ਹੁਣ ਜਿਹੜੀ ਸਾਰੀ ਪਹੁੰਚ ਆ, ਠੀਕ ਆ, ਕਿਸਾਨ ਜਥੇਬੰਦੀਆਂ ਵੀ ਉਹ ਅੰਦੋਲਨ ਦੇ ਵਰਤਾਂਤ ਨੂੰ ਆਤਮਸਾਤ ਨਹੀਂ ਕਰ ਸਕੀਆਂ, ਝੱਟ ਮਚੀਟੀ ਹੋ ਗਈਆਂ। ਇੱਕ ਚੋਣ ਵਾਲੇ ਪਾਸੇ ਤੁਰ ਪਏ, ਕੁਛ ਕਹਿੰਦੇ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਡੱਲੇਵਾਲ ਸਾਹਿਬ ਨੇ ਅੱਡ ਮੋਰਚਾ ਆਪ ਬਣਾਇਆ ਕਹਿ ਕੇ, ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਕੀ ਹੁੰਦਾ ਜੀ, ਮੈਨੂੰ ਇਹ ਦੱਸੋ? ਸਿਆਸਤ ਨੇ ਸਾਰਾ ਕੁਝ ਵਿਗਾੜਿਆ, ਸਿਆਸਤ ਰਾਹੀਂ ਸਾਰਾ ਕੁਝ ਸੁਧਾਰਿਆ ਜਾ ਸਕਦਾ। ਸੋ ਜਿਹੜਾ ਭੱਜ ਕੇ ਸੀ ਨਾ ਮੂਹਰੇ ਲੰਘ ਕੇ ਅਸੀਂ ਮਿਨਿਸਟਰ ਬਣ ਜਾਂਗੇ, ਮਤਲਬ ਮੈਂ ਸੁਣਿਆ ਇਹਨਾਂ ਦੇ ਹੱਕ 'ਚ ਬੋਲਦੇ ਲੀਡਰ ਖੜੇ ਰਹਿ ਜਾਣਗੇ, ਬਾਕੀ ਸਾਰੇ ਕਿਸਾਨ ਆ ਜਾਣਗੇ ਇੱਧਰਲੇ ਪਾਸੇ। ਇਹਨਾਂ ਨੇ ਇੰਨੀ ਸਿਆਣਪ ਕੀਤੀ, ਇੱਕ ਤਾਂ ਇਦੋਂ ਵੱਡਾ ਐਕਸ਼ਨ ਕਰਤਾ ਭਾਰਤ ਬੰਦ ਦਾ, ਦੂਜਾ ਜੋ ਜ਼ਬਰ ਕੀਤਾ ਸਰਕਾਰ ਨੇ ਉਹਦੇ ਖਿਲਾਫ ਵਧੀਆ ਐਕਸ਼ਨ ਕਰਤਾ, ਉਸ ਪੱਖੋਂ ਹਮਾਇਤ ਦਾ। ਅੰਦੋਲਨ ਦੇ ਸ਼ਾਮਲ ਹੋਣ ਦੀ ਗੱਲ ਨਹੀਂ ਕੀਤੀ। ਤੇ ਦਿੱਲ ਭਾਜਪਾ ਸਰਕਾਰ ਵੀ ਤੁਹਾਡੇ ਜਮਹੂਰੀ ਹੱਕ ਕੁਚਲ ਰਹੀ ਆ, ਤੁਹਾਡੇ ਰਾਹ ਰੋਕ ਰਹੀ ਆ, ਤੁਹਾਡੇ ਅੰਦੋਲਨ ਕਰਨ ਦਾ ਹੱਕ ਕੁਚਲ ਰਹੀ ਆ। ਉਹਨਾਂ ਨੇ ਨਿਸ਼ਾਨਾ ਉਸੇ ਤਰ੍ਹਾਂ ਸਰਕਾਰ ਤੇ ਵਿੰਨਿਆ। ਹਾਲਾਂਕਿ ਇਹ ਸਰਕਾਰ ਤੇ ਨਿਸ਼ਾਨਾ ਨਹੀਂ ਵਿੰਨ ਰਹੇ ਵੀ ਭਾਜਪਾ ਨੇ ਆਹ ਕੀਤਾ, ਭਾਜਪਾ ਨੇ ਆਹ ਕੀਤਾ, ਭਾਜਪਾ ਨੇ ਆਹ ਕੀਤਾ, ਭਾਜਪਾ ਸਾਨੂੰ ਮਾਰ ਰਹੀ ਆ। ਇਹ ਤਾਂ ਪਹਿਲੀ ਮੀਟਿੰਗ ਤੇ ਦੋ ਘੰਟੇ ਤੇ ਇਸੇ ਚਲਾਤੇ, ਸਾਡੇ ਖਾਤੇ ਬੰਦ ਕਰਤੇ ਜੀ, ਸਾਡੇ ਨੈੱਟ ਬੰਦ ਕਰਤੇ ਜੀ, ਸਾਡਾ ਆਹ ਬੰਦ ਕਰਤਾ ਜੀ। ਹੁਣ ਤੁਸੀਂ ਖਾਤਿਆਂ ਨਾਲ ਅੰਦੋਲਨ ਲੜਿਆ ਜਾਂਦਾ ਹੁੰਦਾ ਕਿਤੇ ਲੀਡਰਾਂ ਦੇ ਖਾਤਿਆਂ ਨਾਲ। ਸੋ ਇਸ ਕਰਕੇ ਸੁਖਦ ਹੱਲ ਨਿਕਲਿਆ ਵੀ ਮੈਂ ਵੀ ਚਾਹੁੰਦਾ, ਪਰ ਜਿਹੜੀ ਸਰਕਾਰ ਬਾਈ ਜੀ ਲਿਖਤੀ ਦੇ ਕੇ ਦੋ ਸਾਲ ਚੋਂ ਮੰਗਾਂ ਉਹਨੇ ਲਾਗੂ ਨਹੀਂ ਕੀਤੀਆਂ, ਕਿੰਨਾ ਕੁ ਭਰੋਸਾ ਕਰ ਸਕਦੇ ਹਾਂ? ਸਿੱਖ ਕੈਦੀਆਂ ਦਾ ਲੋਕ ਸਭਾ 'ਚ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰ ਗਏ। ਸੋ ਇਸ ਕਰਕੇ ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਚਲੋ ਦੇਖਦੇ ਹਾਂ ਕਿਵੇਂ ਨਿਬੜਦਾ।
ਮਾਲੀ ਸਾਹਿਬ, ਹੁਣ Delhi ਕਿਉਂ ਨਹੀਂ ਪਹੁੰਚਿਆ ਗਿਆ? ਜਿਹੜੀ ਲੀਡਰਸ਼ਿਪ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਕਹਿ ਰਹੀ ਸੀ ਕਿ ਅੱਗੇ ਵਧੋ, ਨਾਕੇ ਭੰਨੋ, ਕਿ ਹੁਣ ਦਮ ਰੱਖੋ, ਲੱਤਾਂ ਭਾਰ ਨਹੀਂ ਝੱਲਦੀਆਂ, ਉਹ ਹੁਣ ਲੋਕ ਜਿਹੜੇ ਆ ਜਾਂ ਉਸ ਤਰੀਕੇ ਦੀਆਂ ਫੋਰਸਿਸ ਹੁਣ Delhi ਜਾਣ ਨੂੰ ਤਿਆਰ ਸੀਗੀਆਂ, ਉਹ ਬਾਰਡਰਾਂ ਤੇ ਬਹਿ ਗਈਆਂ। ਕੀ ਨਾਕੇ ਇੰਨੇ ਮਜ਼ਬੂਤ ਆ ਕਿ ਲੀਡਰਸ਼ਿਪ ਦੀ ਘਾਟ ਆ? ਕਿਉਂਕਿ ਰਸਤੇ ਤਾਂ ਹੋਰ ਵੀ ਨੇ, ਜੇ ਕਿਸੇ ਹੋਰ ਰਸਤੇ ਰਾਹੀਂ ਵੀ ਜਾ ਸਕਦਾ, ਹਾਂਸਪੁਰ ਬਾਰਡਰ ਆ, ਬਨੂੜ ਵਾਲਾ ਰਸਤਾ, ਹੋਰ ਬੜੇ ਰਸਤੇ ਨੇ Delhi ਜਾਣ ਲਈ, ਜਾਂ Delhi ਜਾਣਾ ਨਹੀਂ ਚਾਹੁੰਦੇ?
ਨਹੀਂ, ਇਹ ਤਾਂ ਨਹੀਂ ਮੈਂ ਕਹਿੰਦਾ ਵੀ ਜਾਣਾ ਨਹੀਂ ਚਾਹੁੰਦੇ। ਦੇਖੋ, ਜਿਹੜਾ ਉਹ ਅੰਦੋਲਨ ਹੋਇਆ ਸੀ ਨਾ ਜੀ, ਉਹ ਆਗੂਆਂ ਨੇ ਸਿਆਣਪ ਕੀਤੀ ਵੀ ਅਸੀਂ ਟਕਰਾਅ 'ਚ ਨਹੀਂ ਪੈਣਾ, ਜਿੱਥੇ ਰੋਕਣਗੇ ਰੋਕ ਦਾਂਗੇ। ਉਹਨਾਂ ਨੇ ਉਹਨੀ ਤਿਆਰੀ ਵੀ ਨਹੀਂ ਕੀਤੀ, ਕਿਉਂਕਿ ਐਸੀ ਵੀ ਲੀਡਰਸ਼ਿਪ ਐਂ ਕਹਿੰਦੀ ਆ, ਇਸ ਕਰਕੇ ਜਿੱਥੇ ਰੋਕ ਦਾਂਗੇ ਰੋਕਾਂਗੇ। ਪਰ ਉਹ ਜਿੰਨੀ ਬੇਚੈਨੀ ਸੀ, ਜਿੰਨੀ ਹੜ ਸੀ, ਉਹ ਨਾਕੇ ਤੋੜ ਕੇ ਲੈ ਗਏ ਉੱਥੇ। ਉੱਥੇ ਜਾ ਕੇ ਵੀ ਫਿਰ ਉਹ ਥਾਂ ਦੇਣ ਨੂੰ ਤਿਆਰ ਸੀ। ਫਿਰ ਇਹ ਉੱਥੇ ਮੌਕੇ ਤੇ ਫਿਰ ਇਹ ਫੈਸਲਾ ਲਿਆ ਵੀ ਇਹਨਾਂ ਨੇ ਆਪਦੇ ਆਪ Delhi ਦਾ ਘਿਰਾਓ ਕਰਾ ਲਿਆ, ਆਪਾਂ ਇੱਥੇ ਹੀ ਬਹਿ ਜਾਓ ਸਾਰੇ ਕਾਸੇ ਤੋਂ। ਕਿਉਂਕਿ ਜਦੋਂ ਤੁਸੀਂ ਸਮੂਹਕ ਸਿਆਣਪ ਨਾਲ ਫੈਸਲੇ ਲੈਂਦੇ ਹੋ, ਉਹ ਸਾਰਥਕ ਹੁੰਦੇ ਆ। ਜਿਹੜਾ ਵੀ ਪੈਂਤੜਾ ਭਾਜਪਾ ਨੇ ਚੱਲਿਆ, ਸੱਠ ਸਿਰ ਜੁੜਦੇ ਸੀ, ਖਹਿੰਦੇ ਸੀ, ਭਿੜਦੇ ਸੀ, ਵਿਰੋਧ ਹੁੰਦਾ ਸੀ। ਇੱਕ ਇਹੋ ਜਿਹਾ ਨੀਤੀ ਪੈਂਤੜਾ ਲੈਂਦੇ ਸੀ, ਮੋਦੀ ਦਾ ਉਲਟ ਜਾਂਦਾ ਸੀ। ਹੁਣ ਇਹ ਜਿਹੜੀ ਲੀਡਰਸ਼ਿਪ ਆ, ਇਹ ਪਹਿਲੀ ਗੱਲ ਤਾਂ ਸਾਰੇ ਭਮੱਕੜ ਇਹਨਾਂ ਦੇ ਨਾਲ ਨੇ, ਜਿਨ੍ਹਾਂ ਦੇ ਸਾਥ ਦਿੰਦੇ ਰਹੇ, ਜਿਨ੍ਹਾਂ ਨੂੰ ਕਹਿੰਦੇ ਰਹੇ। ਦੂਜੀ ਗੱਲ, ਇਹਨਾਂ ਦੀ ਉਨੀ ਸਮਰੱਥਾ ਹੈ ਨਹੀਂ। ਨਾਲ ਡੱਲੇਵਾਲ ਸਾਹਿਬ ਨੇ, ਠੀਕ ਆ, ਸਤਿਕਾਰਯੋਗ ਨੇ ਉਹ ਆ। ਹੁਣ ਲੱਖਾ ਉੱਥੋਂ ਇਕੱਲੇ ਐਲਾਨ ਕਰੀ ਜਾਂਦਾ, ਪੋਕਲੇਨ ਮਸ਼ੀਨਾਂ ਲੈ ਆਓ ਜੀ, ਆਹ ਲੈ ਆਓ ਜੀ। ਮੈਂ ਕਹਿੰਦਾ ਜੇ ਤੁਸੀਂ ਇਹ ਕੁਝ ਕਰਨਾ ਵੀ ਹੋਵੇ, ਐਲਾਨ ਥੋੜ੍ਹਾ ਕਰੀ ਨਹੀਂ ਹੁੰਦੇ। ਉਹੀ ਐਲਾਨ ਆ ਤੁਹਾਡੇ ਉਲਟ ਭੁਗਤਣਗੇ ਵੀ ਆਹ ਆਹ ਦੇਖੋ ਜੀ, ਇਹ ਤਾਂ ਮਿੱਥ ਕੇ ਆਇਆ ਸੀ ਸਾਰਾ ਕੁਝ ਕਰਨ ਨੂੰ। ਫਿਰ ਉੱਥੇ ਫਾਇਰਿੰਗ ਹੋ ਗਈ, ਫਿਰ ਆ ਗਿਆ ਵੀ ਤਾਂ ਹਥਿਆਰ ਲਈ ਫਿਰਦੇ ਨੇ। ਮਤਲਬ ਕੋਈ ਕੰਟਰੋਲ ਨਹੀਂ ਬਾਈ ਜੀ, ਆਪਾ ਧਾਪੀ ਆ। ਇਹਦੇ ਵਿੱਚੋਂ ਜੋ ਕੁਝ ਉੱਥੇ ਚੱਲ ਰਿਹਾ, ਕਾਮਰੇਡਾਂ ਨੂੰ ਨਹੀਂ ਵੜਨ ਦੇਣਾ, ਉਹਨੂੰ ਨਹੀਂ ਵੜਨ ਦੇਣਾ ਜਿਹੜਾ deep sidhu ਦੇ ਵਿਰੋਧ ਕਰਦਾ। ਆਪਾ ਧਾਪੀ ਪਈ ਹੋਈ ਆ ਸਾਰੇ ਕਾਸੇ ਦੀ। ਇਹ ਹੁਣ ਇਹਨੂੰ ਕਿਵੇਂ ਕੰਟਰੋਲ ਕਰੂ, ਕਿਵੇਂ ਕੀ ਕਰੂ, ਮਤਲਬ ਮੈਨੂੰ ਬੜਾ ਸ਼ੱਕ ਲੱਗਦਾ ਇਸ ਗੱਲ ਤੇ।
ਮੈਂ ਇਹ
ਇਹ ਇਸ ਕਰਕੇ ਸਰਕਾਰ ਨੇ ਵੱਡੀ ਪੇਸ਼ਬੰਦੀ ਕੀਤੀ ਆ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੱਸਦਾ, ਜਦੋਂ ਹਰਿਆਣੇ ਸਰਕਾਰ ਨੇ ਕਿਹਾ ਨਾਕੇ ਲਾਉਣ ਨੂੰ, ਡੀਜੀਪੀ ਨੇ ਨਾ ਕਰਤੀ।
ਜੀ
ਉਹ ਕਹਿੰਦੇ ਵੀ ਕਿਉਂ? ਕਹਿੰਦੇ ਵੀ ਅਸੀਂ ਨਾਕੇ ਲਾ ਲੈਂਦੇ, ਤੁਸੀਂ ਢਿੱਲੇ ਪੈ ਜਾਂਦੇ ਹੋ, ਸਾਡੀ ਸਾਰੀ ਪੁਲਿਸ ਫੋਰਸ ਦਾ ਮਨੋਬਲ ਡਿੱਗਦਾ। ਨਾਕੇ ਤਾਂ ਲਾਉ ਮੈਂ ਜੇ ਫਿਰ ਐਤਕੀ ਪੱਕੇ ਹੋ। ਫਿਰ ਗ੍ਰਹਿ ਮੰਤਰਾਲੇ ਤੇ ਹਰਿਆਣਾ ਸਰਕਾਰ ਨੇ ਕੀਤਾ ਵੀ Delhi ਤੱਕ ਪਹੁੰਚਣ ਨਹੀਂ ਦੇਣਾ ਐਤਕੀ। ਉਹ ਤਾਂ ਇਹ ਠੀਕ ਆ, ਉਹ ਕਹਿੰਦੇ ਚੱਲ ਪੈਣ ਜਦ ਲੋਕਾਂ ਦੇ ਢਾਣੇ, ਮਤਲਬ ਫਿਰ ਇਹ ਖਿੰਡ ਜਾਂਦੇ ਨੇ ਸਾਰੀਆਂ ਗੱਲਾਂ, ਜਨਰਲੀ ਇਹ ਗੱਲ ਠੀਕ ਆ। ਪਰ ਅੱਜ ਦੀ ਹਾਲਤ ਤੇ ਜਦੋਂ ਉਸ ਪੱਖੋਂ ਮਜ਼ਬੂਤ ਵੀ ਹੈ ਨਹੀਂ ਲੀਡਰਸ਼ਿਪ, ਉਹ ਨਹੀਂ, ਨਾਕੇ ਕਈ ਗੁਣਾ ਮਜ਼ਬੂਤ ਨੇ ਤੇ ਉਹਨਾਂ ਦੀ ਇੱਕ ਨੀਤੀ ਚ ਆ ਗਿਆ। ਉਦੋਂ ਟਕਰਾਅ ਉਹਨਾਂ ਨੂੰ ਪੁੱਗਦਾ ਨਹੀਂ ਸੀ ਇੰਨਾ, ਇਸੇ ਕਰਕੇ ਬੜਾ ਵੱਡਾ ਟਕਰਾਅ ਨਹੀਂ ਲਿਆ। ਛੱਬੀ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ ਵੀ ਚੱਲਿਆ ਨਹੀਂ, ਗਾਹਾਂ ਵਧਿਆ ਨਹੀਂ, ਮੋਰਚਾ ਛੇਤੀ ਪੈਰਾਂ ਸਿਰ ਖੜਾ ਹੋ ਗਿਆ। ਐਤਕੀ ਉਹ ਰੌਂਚ ਨੇ, ਉਹ ਰੌਂਚ ਇਹ ਨੇ ਕਿਉਂਕਿ Punjab ਨੂੰ ਉਹਨਾਂ ਨੇ ਨਿਖੇੜ ਲਿਆ। ਉਹ ਵਰਤਾਂਤ ਸੀ ਜਿਹੜਾ ਸਾਂਝੇ ਅੰਦੋਲਨ ਦਾ Delhi ਵਾਲਾ, ਉਹ ਤੋਂ ਉਖੜ ਗਏ ਇਹ।
Punjab ਨੂੰ ਹਿੰਸਕ ਸ਼ੋਅ ਕਰਨਾ ਚਾਹੁੰਦੇ ਨੇ ਵੀ ਇਹ ਹਿੰਸਾ ਇਹ ਕਰਦੇ ਨੇ।
ਹਾਂ, ਤੁਸੀਂ ਦੇਖੋ ਤਾਂ ਸਹੀ ਜੀ, ਫੇਸਬੁੱਕ ਤੇ ਕੀ ਚੱਲ ਰਿਹਾ, ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ, ਖੱਟੜ ਕੀ ਕਹਿ ਰਿਹਾ, ਕਹਿੰਦਾ ਸਾਡੇ ਲਈ ਤਾਂ ਇਦੋਂ ਅਗਲੇ ਪਾਸੇ ਪਾਕਿਸਤਾਨ ਆ। ਹੁਣ ਮੰਨ ਲਓ ਜੀ ਇਹ ਇਹ ਕਹਿੰਦੇ ਆ ਵੀ ਇੱਥੇ ਬਹਿ ਜਾਓ, ਆਪਾਂ ਗਾਹਾਂ ਨਹੀਂ ਚੱਲਾਂਗੇ। ਫਿਰ ਅਗਲਾ ਕਹਿੰਦਾ ਉਹ ਉਹ ਗੱਲਾਂ ਦਾ ਕੀ ਬਣਿਆ ਜਿਹੜੀਆਂ ਪਹਿਲਾਂ ਕਹਿੰਦੇ ਸੀ? ਜੇ ਟਕਰਾਉਂਦੇ ਆ ਨੁਕਸਾਨ ਬਹੁਤ ਵੱਡਾ ਹੋਊ। ਮਤਲਬ ਭਾਜਪਾ ਦੀਆਂ ਤਿੰਨ ਸੀਟਾਂ ਹੀ ਨੇ Punjab 'ਚ, ਜੇ ਤਿੰਨ ਸੀਟਾਂ ਕਰਕੇ ਉਹਨਾਂ ਨੂੰ ਪੱਚੀ ਤੀਹ ਸੀਟਾਂ ਵੱਧ ਮਿਲਦੀਆਂ ਨੇ ਬਾਹਰ, ਵੀ ਆਹ ਸਬਕ ਸਿਖਾਤਾ ਇਹਨਾਂ ਨੂੰ, ਚੰਗੇ ਭਲੇ ਨੇ, ਐਸ਼ਾਂ ਕਰਦੇ ਨੇ, ਆਹ ਕਾਰਾਂ ਨੇ ਇਹਨਾਂ ਕੋਲੇ, ਇਹ ਆ ਉਹ ਆ, ਬਾਕੀ ਮੁਲਕ ਦਾ ਕਿਸਾਨ ਬੋਲਦਾ ਨਹੀਂ।
Delhi ਹੋ ਰਿਹਾ।
ਠੀਕ ਆ, ਬਾਕੀ ਇਹਨਾਂ ਤੇ ਜ਼ਬਰ ਦੇ ਖਿਲਾਫ ਬੋਲੇ ਨੇ, ਹਰਿਆਣੇ ਵੀ ਬੋਲੇ ਨੇ, ਟਿਕੈਤ ਵੀ ਬੋਲਿਆ, Punjab ਵਾਲੇ ਵੀ ਬੋਲੇ ਨੇ, ਪਰ ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਇਹ ਸੀ ਨਾ ਸਾਡੇ ਮਗਰ ਆਪਦੇ ਆਪ ਆ ਜਾਣਗੇ, ਐ ਹੁੰਦਾ ਨਹੀਂ ਹੁੰਦਾ, ਮੈਨੂੰ ਇਹ ਲੱਗਦਾ।
ਜਿਹੜੇ ਜਿਸ ਤਰੀਕੇ ਨਾਲ ਜੀ ਦੂਸਰੇ ਹੀ ਦਿਨ ਪੰਧੇਰ ਹੋਰਾਂ, ਡੱਲੇਵਾਲ ਹੋਰਾਂ ਨੇ ਕਹਿ ਤਾ ਕਿ ਆਪਾਂ ਇੱਥੇ ਰੁਕਣਾ, ਗੱਲਬਾਤ ਜਿਹੜੀ ਆ ਉਹ ਸ਼ੁਰੂ ਹੋ ਸਕਦੀ ਆ, ਤੇ ਉਹ ਸ਼ਾਮ ਨੂੰ ਮੀਟਿੰਗ ਕਰਨ ਚਲੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਵੀ ਟਕਰਾਅ ਜਾਰੀ ਨੇ, ਹੁਣ ਤੱਕ ਜਾਰੀ ਨੇ, ਹਲੇ ਤੱਕ ਵੀ ਜਿਹੜਾ ਪੁਲਿਸ ਨਾਲ ਜਿਹੜੀ ਕਸ਼ਮਕਸ਼, ਅੱਥਰੂ ਗੈਸ ਦੇ ਗੋਲੇ ਉਹ ਚੱਲਦੇ ਰਹਿੰਦੇ ਨੇ। ਇਹ ਇਹ ਭੀੜ ਨੂੰ ਕੰਟਰੋਲ ਕਿਵੇਂ ਕੀਤਾ ਜਾਊਗਾ ਜੀ? ਫਿਰ ਇਹ ਮੋਰਚਾ ਫਿਰ ਜੇ ਟਿਕਦਾ ਉੱਥੇ ਜਾਂ ਉਹ ਰਹੂ ਕਿਵੇਂ, ਉਹਦੀ ਫਾਰਮ ਕਿਵੇਂ ਬਣੂਗੀ? ਲਗਾਤਾਰ ਭੀੜ ਜਿਹੜੀ ਆ ਉਹ ਹਿੰਸਕ ਹੁੰਦੀ ਰਹਿੰਦੀ ਆ, ਤੇ ਈਵਨ ਕਿ ਕੁਛ ਇਹ ਵੀ ਖਬਰਾਂ ਆਉਂਦੀਆਂ ਨੇ ਕਿ ਪੱਤਰਕਾਰਾਂ ਨਾਲ ਵੀ ਜਿਹੜੀ ਬਹਿਸਬਾਜ਼ੀ ਹੁੰਦੀ ਰਹਿੰਦੀ ਆ। ਇਹ ਫਿਰ ਇਹ ਇਹ ਮੋਰਚਾ ਆਪਦੇ ਜਿਹੜੀ ਆ ਉਹ ਪੈਰਾਂ ਸਿਰ ਕਿਵੇਂ ਰਹੂਗਾ ਇਸ ਤਰੀਕੇ ਨਾਲ?
ਦੇਖੋ ਜੀ, ਖਦਸ਼ੇ ਬਹੁਤ ਨੇ, ਮਤਲਬ ਹਰ ਤਰ੍ਹਾਂ ਦੇ ਖਦਸ਼ੇ ਨੇ। ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਇਹ ਕੱਲ ਨੂੰ ਲੋਲੋ ਪਿੱਪੋ ਵਾਲਾ ਸਮਝੌਤਾ ਕਿਹਾ ਜਾ ਕਰਦੇ ਆ, ਫਿਰ ਉਹਨੂੰ ਗਾਹਾਂ ਪੇਸ਼ਕਾਰੀ ਕਿਵੇਂ ਕਰਦੇ ਆ, ਇਹਨਾਂ ਗੱਲਾਂ ਤੇ ਬਹੁਤ ਨਿਰਭਰ ਹੁੰਦਾ। ਉਹ ਲੀਡਰਸ਼ਿਪ ਸਾਰੀ ਮਜ਼ਬੂਤ ਸੀ ਅਸਲ 'ਚ, ਅੰਦਰ ਚਾਹੇ ਕਿਸੇ ਦੇ ਮਤਭੇਦ ਹੋਣ, ਚੂੰ ਚੂੰ ਤਾਂ ਕਰੀ ਜਾਂਦੇ ਸੀ ਸਰਜੀਤ ਫੂਲ ਵਰਗੇ, ਪਰ ਉਲਟਾ ਪੈਂਤੜਾ ਤਾਂ ਨਹੀਂ ਲੈ ਸਕੇ ਸੀ। ਜਿਹਨੇ ਉਲਟਾ ਲਿਆ ਪੈਂਤੜਾ, ਅਗਲੇ ਨੂੰ ਨਾਲ ਦੀ ਨਾਲ ਸਸਪੈਂਡ ਕਰਤਾ, ਸੌ ਪੁੱਤ ਬਣ ਕੇ ਸਾਰਿਆਂ ਨੇ ਹੋ ਜਰਿਆ। ਇੱਥੇ ਉਹ ਸਿਚੁਏਸ਼ਨ ਹੈ ਨਹੀਂ। ਦੋ ਜਥੇਬੰਦੀ ਨੇ ਨਾ ਜੀ, ਜੇ ਆਪਾਂ ਕਹੀਏ ਪੰਨੂ ਪੰਧੇਰ ਵਾਲੀ ਆ, ਉਹ ਤਾਂ ਕਦੇ ਵੀ ਅੰਦੋਲਨ ਦੇ ਨਾਲ ਨਹੀਂ ਚੱਲੀ। ਜਦੋਂ Punjab ਨੇ ਰੇਲਾਂ ਰੋਕਤੀਆਂ ਸੀ, ਸਮੱਸਿਆ ਵੱਡੀ ਆਉਣ ਲੱਗੀ ਸੀ Punjab ਨੂੰ ਵੀ, ਸਾਰਿਆਂ ਨੇ ਬੰਦ ਕਰਤੀਆਂ ਸੀ। ਮਤਲਬ ਜਿਵੇਂ ਜਿਹੜੇ ਤਾਲਮੇਲ ਵਾਲੇ ਨੇ, ਇਹਨਾਂ ਨੇ ਭੱਜ ਕੇ ਇੱਕ ਦਿਨ ਪਹਿਲਾਂ ਹੀ ਬੰਦ ਕਰਤੀ ਵੀ ਅਸੀਂ ਬੜੇ ਸਿਆਣੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੱਲ ਨੂੰ ਐਲਾਨ ਕਰਨਗੇ, ਇੱਕ ਦਿਨ ਪਹਿਲਾਂ ਹੀ ਵਾਪਸ ਰੇਲਾਂ ਦਾ ਘਰੋਂ ਖਤਮ ਕਰਦਾ ਸੀ। ਇਹਨਾਂ ਨੇ ਜੰਡਿਆਲੇ ਗੁਰੂ ਕੱਲੇ ਸਟੇਸ਼ਨ ਤੇ ਲਾ ਕੇ ਮਤਲਬ ਰੇਲਾਂ ਕਿੰਨਾ ਚਿਰ ਬੰਦ ਰੱਖੇ, ਫਿਰ ਇਹਨਾਂ ਤੇ ਦਬਾਅ ਪਿਆ ਫਿਰ ਚਿਰ। ਇਸੇ ਤਰ੍ਹਾਂ Punjab ਦੀ ਜੇ ਨਾਕਾਬੰਦੀ ਹੁੰਦੀ ਆ, ਇਹ ਪੰਗਾ ਭਾਰਤ ਨੂੰ ਵੀ ਪੈਂਦਾ, ਹਰਿਆਣੇ ਨੂੰ ਵੀ ਪੈਂਦਾ, ਹੋਰਾਂ ਨੂੰ ਵੀ ਪੈਂਦਾ। ਇਹ ਚ Punjab ਦੀਆਂ ਸਮੱਸਿਆਵਾਂ ਆਉਣਗੀਆਂ ਜੀ। ਤੁਸੀਂ ਮਤਲਬ ਤੁਸੀਂ ਮੰਨ ਲਓ ਬਾਹਰੋਂ ਚੀਜ਼ਾਂ ਆਉਣੀਆਂ ਨੇ, ਤੇਲ ਆਉਣੀਆਂ ਨੇ, ਰੇਹਾਂ ਆਉਣੀਆਂ ਨੇ, ਹੋਰੇ ਕੁਛ ਆਉਣੇ ਨੇ, ਮਤਲਬ ਅੱਧਾ Punjab ਤਾਂ ਕਮਾਈਨਾਂ ਲੈ ਕੇ ਬਾਹਰ ਨੂੰ ਜਾਂਦਾ ਹੁੰਦਾ ਉਹੀ ਕਿਸਾਨ, ਮਤਲਬ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣਗੀਆਂ ਤੇ ਉਹ ਤੇ ਦੇਖਦੇ ਹਾਂ ਜੀ ਕਿਵੇਂ ਹੈਂਡਲ ਕਰਨਗੇ। ਪਰ ਮੈਨੂੰ ਇਹਨਾਂ ਤੇ ਭਰੋਸਾ ਕੋਈ ਨਹੀਂ। ਪਰ ਜਿਹੜੀ ਅੱਜ ਇਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਆ, ਮਤਲਬ ਇਹ ਪੂੰਛ ਛੁਡਾ ਕੇ ਨਾ ਨਿਕਲਣ ਨੂੰ ਫਿਰਦੇ ਨੇ ਹੁਣ। ਮਤਲਬ ਜਿਵੇਂ ਪਤਾ ਲੱਗ ਜਾਂਦਾ, ਦਿਸ ਜਾਂਦਾ ਹੁੰਦਾ ਨਾ ਮੂਹਰੇ ਵੀ ਅੱਗੇ ਤਾਂ ਬੜਾ ਕਸੂਤਾ ਕੰਮ ਆ। ਆਪਣਾ ਭਗਵੰਤ ਮਾਨ ਵੀ ਸਥਿਰਾ ਲੈਣ ਲਈ ਆਇਆ ਸੀ, ਮੈਂ ਕਰਾਉਣਾ ਦੋਹਾਂ ਦੀ ਗੱਲਬਾਤ। ਜਦੋਂ ਦੇਖ ਲਿਆ ਵੀ ਤੇਵਰ ਹੋ ਰਹੇ ਨੇ, ਗੱਲ ਤੇ ਗੱਲ ਹੀ ਨਹੀਂ ਆਉਂਦੀ ਪਹਿਲੀ ਮੀਟਿੰਗ 'ਚ, ਦੂਜੀ ਮੀਟਿੰਗ 'ਚ ਮੱਥਾ ਟੇਕਣ ਚੱਲਿਆ ਗਿਆ ਰਾਮ ਮੰਦਰ ਤੇ, ਹਾਂਜੀ। ਹੁਣ ਹੁਣ ਫੇਰ ਉਹ ਆਇਆ, ਹੁਣ ਉਹਨੂੰ ਲੱਗਦਾ ਜਿਵੇਂ ਖਬਰਾਂ ਲੱਗੀਆਂ ਨੇ ਵੀ ਜਿਵੇਂ ਅਸੀਂ ਨੇੜੇ ਕੁਝ ਲਾ ਦਾਂਗੇ, ਇਸ ਤਰ੍ਹਾਂ ਦੀ ਕੋਈ ਵਿਹਾਰ ਚਤਰਾਈ ਹੋ ਜੇ, ਠੀਕ ਆ। ਬਾਕੀ ਫਿਰ ਦੇਖੋ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇੱਕ ਹਿਸਾਬ ਨਾਲ ਇਹਨਾਂ ਦਾ ਸਾਥ ਵੀ ਦਿੱਤਾ ਵੀ ਤੁਸੀਂ ਇੱਥੇ ਲੜੋ, ਅਸੀਂ ਇੱਥੇ ਲੜ ਰਹੇ ਹਾਂ, ਹੁਣ ਉਹਨਾਂ ਦੀ ਸ਼ਕਤੀ ਵੀ ਵੱਧ ਗਈ, ਉਹ ਆਏ ਤਾਂ ਕਹਿ ਨਹੀਂ ਸਕਦੇ ਸਾਨੂੰ ਤਾਂ ਤਾਂ ਮੁੜਨਾ ਪਿਆ, ਅਸੀਂ ਇਕੱਲੇ ਆ। ਅੱਜ ਤਾਂ ਤਾਲਮੇਲ ਸੰਘਰਸ਼ ਵਾਲਿਆਂ ਨੇ ਆਪਣਾ ਉਗਰਾਹਾਂ ਸਾਹਿਬ ਨੇ
ਮੈਂ ਉਹ ਵੀ ਪੁੱਛਣਾ ਚਾਹੁੰਦਾ ਸੀਗਾ ਤਾਲਮੇਲ ਵਾਲਿਆਂ ਦਾ। ਉਗਰਾਹਾਂ ਸਾਹਿਬ ਇੱਕ ਦਿਨ ਪਹਿਲਾਂ ਕਾਫੀ ਕ੍ਰਿਟੀਸਾਈਜ਼ ਕਰਦੇ ਨੇ ਡੱਲੇਵਾਲ ਨੂੰ, ਪੰਧੇਰ ਨੂੰ, ਸੁਰਜੀਤ ਫੂਲ ਨੂੰ ਨਾਮ ਲੈ ਕੇ, ਅਗਲੇ ਦਿਨ ਉਹਨਾਂ ਦੇ ਕਾਫੀ ਹੱਕ 'ਚ ਵੱਧ ਚੜ੍ਹ ਕੇ ਪ੍ਰੋਗਰਾਮ ਦੇ ਦਿੰਦੇ ਨੇ, ਵੀ ਇਹ ਇਹ ਤਾਲਮੇਲ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਨਾਨ ਪੋਲੀਟੀਕਲ ਨਾਨ ਪੋਲੀਟੀਕਲ ਸਾਂਝ ਵੀ ਆ। ਬਾਕੀ ਉਹਨਾਂ ਦਾ ਦੇਖੋ, ਉਹਨਾਂ ਦੀ ਗਿਣਤੀਆਂ ਮਿਣਤੀਆਂ ਨੇ, ਮਤਲਬ ਸ਼ਬਦ ਚਾਹੇ ਸਖਤ ਆ, ਅੱਧੀ ਤੇਰੀਆਂ ਮਹਾਰਾਜੇਦਾਰ ਅੱਧੀਆਂ ਗਰੀਬ ਜੱਟ ਦੀ, ਸਰਕਾਰ ਦੇ ਪ੍ਰਸੰਗ ਚ ਹੁੰਦਾ, ਉਹ ਉਹ ਵੀ ਸਾਰੇ ਆਲਣਿਆਂ ਚ ਆਂਡੇ ਰੱਖਦੇ ਨੇ। ਇਸੇ ਕਰਕੇ ਅੱਡ ਰਹਿੰਦੇ ਨੇ ਨਾ ਵੀ ਜਿਹੜਾ ਕੰਮ ਜਦੋਂ ਸੂਤ ਆਉਂਦਾ ਓਨਾ ਕੁ ਸੂਤ ਕਰ ਲਈਏ। ਤਾਲਮੇਲ ਮਾ ਸੰਘਰਸ਼ ਉਹਨਾਂ ਦਾ ਕੀ ਹੋਊ ਇਹ ਤਾਂ ਉਹੀ ਜਾਣਨ ਜੀ। ਪਰ ਮੈਨੂੰ ਲੱਗਦਾ ਜਿਵੇਂ ਅੱਜ ਉਹਨਾਂ ਦੀ ਵੀਡੀਓ ਆ, ਉਹਨਾਂ ਨੇ ਸੱਦਾ ਦਿੱਤਾ ਵੱਡਾ, ਜਿਹਨੂੰ ਸਮਝਣ ਦੀ ਲੋੜ ਆ, ਫਿਰਕੂ ਅਨਸਰ, ਭੜਕਾਊ ਅਨਸਰ, ਉਹਨਾਂ ਤੋਂ ਮੁਕਤ ਕਰਾਉਣਾ ਮੋਰਚੇ ਨੂੰ, ਜਿਹੜੇ ਭਾਰੂ ਪੈ ਰਹੇ ਨੇ, ਜਿਹੜੇ ਕਹਿੰਦੇ ਨੇ ਉਗਰਾਹਾਂ ਵਾਲੇ ਨੂੰ ਇੱਥੇ ਫਟਕਣ ਨਹੀਂ ਦੇਣਾ, ਕਾਮਰੇਡਾਂ ਨੂੰ ਮੂੰਹ ਨਹੀਂ ਕਰਨ ਦੇਣਾ, ਸਿਧਾਂਤਕ ਤੌਰ ਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਸਪਸ਼ਟ ਲਕੀਰ ਕੱਢੀ ਹੈ। ਐਡਾ ਸੌਖਾ ਨਹੀਂ ਹੈ ਉੱਥੇ ਮਤਲਬ ਜਾਣ ਦਾ, ਪਹੁੰਚਣ ਦਾ। ਉਹ ਤਾਂ ਪੱਤਰਕਾਰਾਂ ਨੂੰ ਕੁੱਟੀ ਜਾਂਦੇ ਨੇ, ਮਤਲਬ ਵੀ ਤੂੰ ਉਦੋਂ ਐਂ ਕਿਹਾ ਸੀ, ਉਦੋਂ ਐਂ ਕਿਹਾ ਸੀ। ਮੀਡੀਆ ਮੀਡੀਆ ਤੁਸੀਂ ਮੇਰੀ ਇੰਟਰਵਿਊ ਲਾਓਗੇ, ਕਿਸੇ ਮੇਰੇ ਵਿਰੋਧੀ ਦੀ ਇੰਟਰਵਿਊ ਲਾਓਗੇ ਵੀ ਤੂੰ ਉਹਦੀ ਇੰਟਰਵਿਊ ਲਈ ਸੀ। ਉਹ ਮਤਲਬ ਇਹ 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 ਜਿਹੜਾ ਅਸਲ 'ਚ ਜਿਹਦੇ ਪੱਲੇ ਕੋਈ ਸਿਧਾਂਤਕ ਸੇਧ ਨਹੀਂ, ਵਰਤਾਂਤ ਨਹੀਂ, ਇੱਕ ਨਵਾਂ ਰਿਵਾਜ ਚੱਲ ਪਿਆ ਜਵਾਨੀ ਦਾ ਜੋਸ਼ ਜੀ, ਜਵਾਨੀ ਦੇ ਜਜ਼ਬਾਤ ਜੀ। Punjab ਦੀ ਜਵਾਨੀ ਦੀ ਸਿਆਸੀ ਜਥੇਬੰਦੀ ਕਿਹੜੀ ਹੈ ਜੀ? Punjab ਦੀ ਜਵਾਨੀ ਕੋਲੇ ਵਰਤਾਂਤ ਕਿਹੜਾ ਜੀ? Punjab ਦੀ ਜਵਾਨੀ ਕੋਲੇ ਸੇਧ ਕਿਹੜੀ ਹੈ? ਠੀਕ ਆ, ਇੱਕ ਮੈਨੂੰ ਕਹਿੰਦਾ ਸੀ ਉਹਨਾਂ ਨੇ ਨਾਕੇ ਪੁੱਟੇ, ਮੈਂ ਫਿਰ ਉਹ ਲੀਡਰ ਬਣ ਕੇ ਨਾਕੇ ਪੁੱਟ ਕੇ। ਫੌਜ ਦੇ ਵਿੱਚ ਇੱਕ ਕਰਨਲ ਹੁੰਦਾ, ਇੱਕ ਹੇਠਾਂ ਰੈਂਕ ਹੁੰਦੇ ਨੇ, ਕਈ ਆਹ ਸਪਲਾਈ ਕਰਨ ਵਾਲੇ ਵੀ ਹੁੰਦੇ ਨੇ, ਇਸ ਤਰ੍ਹਾਂ ਦੀ ਉਹ ਗੱਲ ਬਣਦੀ ਹੁੰਦੀ ਹੈ। ਇਸ ਇਸ ਕਰਕੇ ਜਿਹੜਾ ਇਹਨਾਂ ਨੇ ਨਾ ਇੱਕ ਇਹ ਨਵਾਂ ਛੁਣਛਣਾ ਚੱਕ ਲਿਆ ਨੌਜਵਾਨੀ ਵਾਲਾ, ਮਤਲਬ ਜਿਹਦੇ ਪੱਲੇ ਕੁਝ ਨਹੀਂ ਹੁੰਦਾ, ਕੋਈ ਜਥੇਬੰਦੀ ਨਹੀਂ ਹੁੰਦੀ, ਉਹ ਇਹ ਕਹਿ ਕੇ ਸਾਰੇ ਕਾਸੇ ਦੇ ਉੱਪਰ ਦੀ ਪੈਣ ਨੂੰ ਫਿਰਦਾ ਹੁੰਦਾ। ਇਹ ਇਸ ਕਰਕੇ ਇਹ ਵੀ ਇੱਕ ਬੜਾ ਮਤਲਬ, ਜਾਂ ਤੁਸੀਂ ਕਿਸੇ ਤੇ ਸਵਾਲ ਕਰ ਦੋ, ਲੱਤਾਂ ਨਾ ਖਿੱਚੋ ਵੀ ਫਿਰ ਸੰਵਾਦ ਕੀ ਹੋਇਆ, ਸਵਾਲ ਕੀ ਹੋਇਆ। ਸੋ ਇਹ ਨਵੇਂ ਜਿਹੇ ਸੰਕਲਪ ਸਾਹਮਣੇ ਆ ਰਹੇ ਨੇ ਜਿਹੜੇ ਮੁੱਖ ਤੌਰ ਤੇ ਸੰਵਾਦ ਨੂੰ ਰੋਕਦੇ ਨੇ, ਵਰਤਾਂਤ ਨੂੰ ਰੋਕਦੇ ਨੇ, ਫਤਵੇਬਾਜ਼ੀ। ਹੁਣ ਮੈਂ ਦੇਖਿਆ ਕਈ ਮੈਨੂੰ ਕਹਿੰਦੇ ਤੂੰ ਦੱਸ ਕੀ ਕੀਤਾ, ਮੈਂ ਤੇਰੇ ਬਾਪੂ ਨੂੰ ਪੁੱਛ ਲਈ, ਉਹ ਮੈਨੂੰ ਜਾਣਦਾ, ਤੈਨੂੰ ਨਹੀਂ ਪਤਾ ਮੈਂ ਕੀ ਕੀਤਾ।
ਆਪਾਂ ਜੀ ਜੇ ਤੁਹਾਡਾ ਇੱਕ ਲਾਸਟ ਕਮੈਂਟ ਲੈਣਾ ਚਾਹਾਂਗੇ, ਆਪਾਂ ਸਾਰੇ ਸਿਨੈਰੀਓ ਤੇ ਲਗਭਗ ਗੱਲ ਕਰ ਲਈ ਹੈ। ਮੋਦੀ ਸਰਕਾਰ ਨੂੰ ਕਿਵੇਂ ਹਰਾਇਆ ਜਾਵੇ ਜਿਸ ਤਰੀਕੇ ਦੇ ਨਾਲ, ਭਾਵੇਂ ਉਹ ਚੋਣਾਂ 'ਚ ਹੋਵੇ ਭਾਵੇਂ ਸੰਘਰਸ਼ ਦੇ ਮੈਦਾਨ 'ਚ ਹੋਵੇ, ਹੁਣ ਜੋ ਸਥਿਤੀ ਬਣ ਰਹੀ ਹੈ, ਮੋਦੀ ਸਰਕਾਰ ਨੂੰ ਕਿਵੇਂ ਰੋਕਿਆ ਜਾਵੇ?
ਦੇਖੋ ਜੀ, ਉਹਦੇ ਵਿੱਚ ਇੱਕ ਗੱਲ ਤਾਂ ਕਿਸਾਨ ਸੰਘਰਸ਼ ਨੇ ਜਿਹੜਾ ਤਜਰਬਾ ਦਿੱਤਾ, ਮਤਲਬ ਜਿਹਨੂੰ ਆਪਾਂ ਕਹਿ ਦਈਏ ਸਾਂਝ ਕਰੀਜੇ ਗੁਣਾ ਕੇਰੀ ਛੋੜਾ ਬਗਣ ਚੱਲੀਏ।
ਵੋਟ ਦੀ ਚੋਟ। ਜੇ ਤੁਸੀਂ ਲੜੀ ਜਾਓ, ਚੋਣਾਂ ਵੇਲੇ ਕਹਿ ਦੋ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਫਿਰ ਮੁੜ ਕੇ ਕਹੀ ਜਾਓ ਸਾਡੀ ਲੜਾਈ ਕਰਕੇ ਆਪ ਦੀ ਬਣੀ ਆ, ਸਾਡਾ ਵੀ ਇਹਦੇ ਵਿੱਚ ਯੋਗਦਾਨ ਆ। ਇਹ ਨਹੀਂ, ਸਾਰਾ ਵਿਗਾੜ ਸਿਆਸਤ ਨੇ ਕੀਤਾ, ਨੀਤੀਆਂ ਨੇ ਕੀਤਾ। ਸਿਆਸਤ ਰਾਹੀਂ ਉਹ ਸੁਧਰਨਾ, ਸਿਆਸਤ ਬਦਲਣੀ ਪੈਣੀ ਆ, ਨੀਤੀਆਂ ਬਦਲਣੀਆਂ ਪੈਣੀਆਂ, ਨੀਤੀਗਤ ਫੈਸਲੇ ਬਦਲਣੇ ਪੈਣਗੇ, ਨੰਬਰ ਇੱਕ। ਨੰਬਰ ਦੋ, ਇਹ ਇਸ ਤਰ੍ਹਾਂ ਨਹੀਂ ਇਹਨੂੰ ਠੱਲ ਪਾਈ ਜਾਣੀ ਹਿੰਦੂਤਵ ਨੂੰ, ਹਿੰਦੂ ਫਾਸ਼ੀਵਾਦ ਨੂੰ, ਵੀ ਆਪਸ ਦੇ ਵਿੱਚ ਜੀ ਫਿਰ ਕੋਈ ਇੱਕ ਸੁਰਤਾ ਰੱਖੋ, ਫਿਰ ਕਿਉਂ ਇੱਕ ਸੁਰਤਾ ਰੱਖ ਲਓ। ਉਹਨਾਂ ਨੇ ਹਿੰਦੂਵਾਦ ਉਭਾਰਤਾ, ਉਹ ਕਹਿੰਦੇ ਠੀਕ ਆ ਇੱਕ ਸੁਰਤਾ ਰੱਖੋ, ਬੱਚੇ ਬਣ ਕੇ ਰਹੋ, ਸਾਡੇ ਨਾਲ ਪੰਗੇ ਚ ਨਾ ਲਓ। ਫੈਡਰਲਿਜ਼ਮ ਜਦੋਂ ਤੁਸੀਂ ਉਭਾਰੋਗੇ ਨਾ ਜੀ, ਵੀ ਭਾਰਤ ਇੱਕ ਫੁੱਲਾਂ ਦਾ ਗੁਲਦਸਤਾ, ਇਹਦਾ ਅੱਡ ਅੱਡ ਬੋਲੀ, ਅੱਡ ਅੱਡ ਇਤਿਹਾਸ ਆ, ਇਹਨੂੰ ਤੁਸੀਂ ਅੱਡ ਅੱਡ ਕੌਮਾਂ ਕਹਿ ਲਓ, ਕੌਮੀਅਤਾਂ ਕਹਿ ਲਓ, ਜੋ ਮਰਜ਼ੀ ਕਹਿ ਲਓ। ਜਿਵੇਂ ਰਾਹੁਲ ਨੇ ਇੱਕ ਵਾਰ ਇੱਕ ਵਾਰ ਗੱਡ ਕੇ ਸਪੀਚ ਦਿੱਤੀ ਸੀ, ਉਹ ਵੀ ਕਈ ਵਾਰ ਇੱਕ ਕਦਮ ਅੱਗੇ ਦੋ ਕਦਮ ਪਿੱਛੇ। India is not a nation. ਅਸੀਂ ਰਾਜਾਂ ਨੂੰ ਅਧਿਕਾਰ ਦਿੱਤੇ ਹੋਏ ਨੇ, ਇੱਕ ਤਰਫਾ ਨਹੀਂ ਖੋਹ ਸਕਦੇ। ਇਹਨਾਂ ਨੇ ਤਾਂ ਸਾਰੇ ਖੋਹ ਲਏ, ਰਾਜਾਂ ਵਾਲੀ ਸੂਚੀ ਉਹ ਸਾਂਝੀ ਸੂਚੀ ਪੈ ਗਈ। ਫੈਡਰਲਿਜ਼ਮ ਦੀ ਸਿਆਸਤ ਬਿਨਾਂ ਮੈਨੂੰ ਲੱਗਦਾ ਮੋਦੀ ਦਾ ਬਦਲ ਨਹੀਂ ਦਿੱਤਾ ਜਾ ਸਕਦਾ। ਇੰਡੀਆ ਗੱਠਜੋੜ ਆ, ਮੈਂ ਹਮਾਇਤੀ ਉਹਦਾ, ਕਿਉਂਕਿ ਸੰਕਟ ਬਹੁਤ ਵੱਡਾ ਫਾਸ਼ੀਵਾਦ ਆ। ਜਦੋਂ ਫਾਸ਼ੀਵਾਦ ਹੁੰਦਾ ਉਦੋਂ ਫਿਰ ਜਿਹੜੇ ਦੋ ਨੰਬਰ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਤੁਸੀਂ ਵਿਰੋਧ ਵੀ ਕੀਤਾ ਹੁੰਦਾ, ਉਹਨਾਂ ਨਾਲ ਦਮਿੱਤਰੋ ਦਾ ਸਾਂਝਾ ਮੋਰਚਾ, ਸ਼ਾਇਦ ਆਪਾਂ ਕਦੇ ਪਹਿਲਾਂ ਵੀ ਗੱਲ ਇਹ ਗੱਲ ਕਿ ਉਸ ਤਰ੍ਹਾਂ ਕਰਨਾ ਪੈਂਦਾ, ਇਹ ਪਹੁੰਚ ਅਪਣਾਉਣੀ ਪੈਣੀ ਆ। ਪਰ ਕਿਉਂਕਿ ਪਿਛਲੇ ਸਮੇਂ 'ਚ ਇਹਨਾਂ ਨੇ ਖੇਤਰੀ ਪਾਰਟੀਆਂ, ਜਿਵੇਂ ਡਾਕਟਰ ਗਾਂਧੀ ਸਾਹਿਬ ਕਹਿੰਦੇ ਨੇ, ਕੁਅਪਟ ਵੀ ਕਰ ਲਈਆਂ, ਕਰਪਟ ਵੀ ਕਰ ਲਈਆਂ, ਉਹੀ ਰਾਸ਼ਟਰਵਾਦੀ ਬਣ ਗਈਆਂ। ਫੈਡਰਲਿਜ਼ਮ ਤੇ ਉਹ ਵੀ ਉਸ ਤਰ੍ਹਾਂ ਖੜਨ ਨੂੰ ਤਿਆਰ ਨਹੀਂ ਪੂਰੀ ਤਰ੍ਹਾਂ। ਇਸ ਕਰਕੇ ਨਵ ਫੈਡਰਲਿਜ਼ਮ ਕਹਿ ਲਓ ਤੁਸੀਂ, ਮਤਲਬ ਇਹੀ ਜੀ ਸਿਆ ਬਦਲਵੀਂ ਸਿਆਸਤ ਆ ਜਿਹੜੀ, ਬੰਦੇ ਬਦਲਣ ਨਾਲ ਕੁਝ ਨਹੀਂ ਹੋਣਾ। ਇਹ ਤਾਂ ਇੰਡੀਆ ਗੱਠਜੋੜ ਵਾਲੇ ਤਾਂ ਇੰਨਾ ਵੀ ਕਹਿਣ ਨੂੰ ਤਿਆਰ ਨਹੀਂ। ਦੇਖੋ ਮੈਂ ਇੱਕ ਗੱਲ ਕਹਿਣਾ ਹੁੰਨਾ, ਮੋਦੀ ਤੁਰਿਆ ਇੱਥੋਂ ਸੀ ਕਾਂਗਰਸ ਮੁਕਤ ਭਾਰਤ, ਅਗਲਾ ਕਹਿੰਦਾ ਠੀਕ ਆ ਹੋ ਜੇ ਮੁਕਤ, ਇਹ ਵੀ ਉਹੀ ਜੀ ਆ। ਫੇਰ ਕਹਿੰਦਾ ਸਵਾਲ ਮੁਕਤ ਮੀਡੀਆ, ਅਗਲਾ ਕਹਿੰਦਾ ਫੇਰ ਕੀ ਹੋਊ, ਅੰਦੋਲਨ ਤਾਂ ਹੈਗੇ ਨੇ, ਕਹਿੰਦੇ ਅੰਦੋਲਨ ਮੁਕਤ ਸੜਕ। ਫੇਰ ਕਹਿੰਦਾ ਵਿਰੋਧੀ ਧਿਰ ਮੁਕਤ ਸੰਸਦ। ਇਹੀ ਇਹੀ ਭਗਵੰਤ ਮਾਨ ਇੱਥੇ ਕਰ ਰਿਹਾ ਵੀ ਵਿਰੋਧੀ ਧਿਰ ਕੋਈ ਹੈ ਹੀ ਨਹੀਂ ਸਾਰੇ ਕਾਸੇ ਦੀ। ਇਸ ਕਰਕੇ ਭਾਰਤ ਇੱਕ ਇਹੋ ਜਿਹਾ ਦੇਸ਼ ਆ ਜਿਹਦੇ ਚ ਫੈਡਰਲਿਜ਼ਮ ਤੇ ਡੈਮੋਕ੍ਰੇਸੀ ਇਹ ਜੁੜੇ ਹੋਏ ਨੇ ਆਪਸ ਦੇ ਵਿੱਚ। ਜਿਉਂ ਜਿਉਂ ਫੈਡਰਲਿਜ਼ਮ ਖਤਮ ਹੁੰਦਾ ਗਿਆ, ਫਾਸ਼ੀਵਾਦ ਕਹਿ ਲਓ ਤੁਸੀਂ, ਤਾਨਾਸ਼ਾਹ ਕਹਿ ਲਓ, ਉਹ ਮਜ਼ਬੂਤ ਹੁੰਦਾ ਗਿਆ। ਇਸ ਕਰਕੇ ਮੁਲਕ ਪੱਧਰ ਤੇ ਤੁਹਾਨੂੰ ਸਾਂਝ ਬਣਾਉਣੀ ਪੈਣੀ ਆ ਸਾਰੀਆਂ ਸ਼ਕਤਾਂ ਨਾਲ, ਤਾਕਤਾਂ ਦਾ ਵਿਕੇਂਦਰੀਕਰਨ ਆ ਜਿਹੜਾ, ਇਹ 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 ਤੁਹਾਡਾ ਮੁੱਦਾ ਬਣਨਾ ਚਾਹੀਦਾ। ਫਿਰ ਸਟੇਟਾਂ ਦੇ ਲੈਵਲ ਤੇ ਵਿਕੇਂਦਰੀਕਰਨ, ਫਿਰ ਸਟੇਟਾਂ ਤੋਂ ਜਿਹਨੂੰ ਆਪਾਂ ਕਹਿੰਦੇ ਜੋ ਉਹਨੇ ਕਿਤਾਬ ਜੀ ਲਿਖੀ ਸੀ ਉਹਨੇ ਕੇਜਰੀਵਾਲ ਨੇ, ਸਵੈਰਾਜ, ਲੋਕਾਂ ਦੀ ਭਾਗੀਦਾਰੀ ਵਾਲੀ ਜਿਹੜੀ ਪੋਲਿਟਿਕਸ ਆ, ਡੈਮੋਕ੍ਰੇਸੀ ਆ, ਉਹ ਕਨਸੈਪਟ ਵਾ ਸਾਨੂੰ ਮੈਨੂੰ ਲੱਗਦਾ ਸੋਚਣਾ ਵਧਣਾ ਪੈਣਾ। ਕਿਉਂਕਿ ਆ ਜਿਹੜਾ ਵੀ ਜਿਹੜਾ ਭੱਜ ਕੇ ਮੂਹਰੇ ਲੰਘ ਗਿਆ, ਹੁਣ ਕਹੀ ਜਾਂਦੇ ਨੇ ਪੰਜ ਰਾਜਾਂ 'ਚ ਦਸ ਲੱਖ ਵੋਟਾਂ ਵੱਧ ਪੈ ਗਈਆਂ ਭਾਜਪਾ ਨਾਲੋਂ ਕਾਂਗਰਸ ਨੂੰ, ਪਰ ਸੀਟਾਂ ਹਾਰ ਗਏ।
ਸੋ ਇਹ ਜਿਹੜਾ ਸਿਸਟਮ ਆ, ਚੋਣ ਸਿਸਟਮ ਨਾ, ਇਹਦੇ ਵਿੱਚ ਵੀ ਕਾਫੀ ਸੁਧਾਰਾਂ ਦੀ ਲੋੜ ਆ, ਮੈਨੂੰ ਇਹ ਲੱਗਦਾ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਆ ਜੋ shambhu ਬਾਰਡਰ ਤੇ ਕਿਸਾਨ ਮੋਰਚਾ ਚੱਲ ਰਿਹਾ, ਉਹ ਕਿਸ ਪਾਸੇ ਵੱਲ ਨੂੰ ਜਾ ਰਿਹਾ। ਅੱਜ ਜਿਹੜੀ ਨਵੀਂ ਅਪਡੇਟ ਆਈ ਆ ਕਿ ਉਹ ਆਰਡੀਨੈਂਸ ਦੀ ਗੱਲਬਾਤ ਕਰ ਰਹੇ ਆ, ਕਿਸ ਤਰੀਕੇ ਦੇ ਨਾਲ ਇਹਦਾ ਜਿਹੜਾ ਇੱਕ ਅੰਤ ਹੋ ਸਕਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਗਵਰਨਮੈਂਟ ਨਾਲ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਨਜਿੱਠਣਾ ਪੈ ਸਕਦਾ, ਸਾਰੇ ਇਸ਼ੂ ਤੇ ਆਪਾਂ ਗੱਲਬਾਤ ਕੀਤੀ ਆ। ਤੁਹਾਨੂੰ ਗੱਲਬਾਤ ਕਿਵੇਂ ਲੱਗੀ, ਆਪਣੀ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਦੇਖਦੇ ਰਹੋ ਦੁਨੀਆ।